ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਲੋਕਾਂ ਨਾਲ ਜੁੜੀ ਹੋਈ ਹੈ, ਕਿਉਂਕਿ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ 'ਚ ਅਕਸਰ Punjabi ਘੁੰਮਣ ਜਾਂਦੇ ਨੇ, ਪਰ ਜੋ ਬੀਤੇ ਦਿਨੀ ਹਾਲਾਤ ਪੰਜਾਬੀਆਂ ਦੇ ਹਿਮਾਚਲ 'ਚ ਬਣੇ ਨੇ, ਉਹ ਬੇਹੱਦ ਚਿੰਤਾਜਨਕ ਨੇ। ਲਗਾਤਾਰ ਦਰਸ਼ਕਾਂ ਨੂੰ ਪਤਾ ਵੀ ਉੱਥੇ Punjabi ਭਾਈਚਾਰਾ ਘੁੰਮਣ ਗਿਆ ਤਾਂ ਡਰਾਈਵਰਾਂ ਤੋਂ ਲੈ ਕੇ ਪਰਿਵਾਰਾਂ ਤੇ ਹਿਮਾਚਲੀਆਂ ਵੱਲੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਲਗਾਤਾਰ ਹਮਲੇ ਕੀਤੇ ਗਏ, ਗੱਡੀਆਂ ਤੱਕ ਭੰਨੀਆਂ ਗਈਆਂ, ਨੌਜਵਾਨਾਂ ਨੂੰ ਜ਼ਖਮੀ ਤੱਕ ਕੀਤਾ ਗਿਆ। ਬੇਹੱਦ ਗੰਭੀਰ ਸਥਿਤੀ ਹੈ ਜਿਹੜੀ ਉਹ ਹਿਮਾਚਲ ਦੇ ਵਿੱਚ ਬਣੀ। ਹਾਲਾਂਕਿ ਇਸ ਦੇ ਵਿੱਚ ਫਿਰ Kangana Ranaut ਦੀ ਐਂਟਰੀ ਹੁੰਦੀ ਹੈ, ਕਿਉਂਕਿ ਇਹ ਮਾਮਲਾ Kangana Ranaut ਦੇ ਪਏ ਥੱਪੜ ਤੋਂ ਸ਼ੁਰੂ ਹੁੰਦਾ ਹੈ। ਕੁਲਵਿੰਦਰ ਕੌਰ CISF ਦੀ ਮੁਲਾਜ਼ਮ ਵੱਲੋਂ ਥੱਪੜ ਮਾਰ ਦਿੱਤਾ ਜਾਂਦਾ Kangana Ranaut ਨੂੰ, ਜਿਸ ਤੋਂ ਬਾਅਦ ਇਹ ਵਿਵਾਦ ਵੱਡਾ ਰੂਪ ਧਾਰਨ ਕਰ ਲੈਂਦਾ। ਜਦੋਂ ਵੀ Punjabi ਹਿਮਾਚਲ ਦੇ ਵਿੱਚ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ 'ਚ ਘੁੰਮਣ ਜਾਂਦੇ ਨੇ ਤਾਂ ਉੱਥੇ ਦੇਖਿਆ ਜਾਂਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ Punjabi ਪਰਿਵਾਰਾਂ ਦੇ ਉੱਪਰ, Punjabi ਡਰਾਈਵਰਾਂ ਦੇ ਉੱਪਰ ਹਮਲੇ ਕੀਤੇ ਜਾਂਦੇ ਨੇ। ਸੋ ਜਿਹੜੇ ਵੀ Punjabi ਪਰਿਵਾਰ ਜਾਂ ਭਾਈਚਾਰਾ, ਸਾਡੇ ਭੈਣ ਭਰਾ ਹਿਮਾਚਲ ਜਾਣਾ ਚਾਹੁੰਦੇ ਨੇ ਜਾਂ ਪਲਾਨ ਕਰ ਰਹੇ ਨੇ, ਤਾਂ ਇਹ ਖਬਰ ਉਹਨਾਂ ਲਈ ਬੇਹੱਦ ਜ਼ਰੂਰੀ ਹੈ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਇਸ ਚੱਲਦੇ ਲਾਈਵ ਨੂੰ ਨਾਲੋਂ ਨਾਲ ਸ਼ੇਅਰ ਕਰ ਦਿਓ ਤਾਂ ਜੋ ਇਹ ਵੈਲਿਊਏਬਲ ਇਨਫੋਰਮੇਸ਼ਨ ਤੁਹਾਡੇ ਚਾਹਣ ਵਾਲਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਤੁਹਾਡੇ ਭੈਣ ਭਰਾਵਾਂ ਨੂੰ ਮਿਲ ਸਕੇ, ਕਿਉਂਕਿ ਵੱਡੀ ਅਪਡੇਟ ਸਾਹਮਣੇ ਆਈ ਹੈ। ਗੱਲ ਕਰੀਏ ਤਾਂ Punjabi ਭਾਈਚਾਰਾ ਹਮੇਸ਼ਾ Taxi ਡਰਾਈਵਰਾਂ ਨੂੰ ਨਾਲ ਲੈ ਕੇ, ਇੱਥੋਂ Taxi ਯੂਨੀਅਨਸ ਬਣੀਆਂ ਹੋਈਆਂ ਨੇ, ਡਰਾਈਵਰਾਂ ਵੱਲੋਂ ਗੱਡੀਆਂ ਦੇ ਵਿੱਚ ਜਿਹੜਾ Punjabi ਪਰਿਵਾਰਾਂ ਨੂੰ ਲੈ ਕੇ ਜਾਂਦੇ ਨੇ, ਤਾਂ ਉਹਨਾਂ ਵੱਲੋਂ ਇੱਕ ਵੱਡਾ ਅਹਿਮ ਫੈਸਲਾ ਲਿਆ ਜਾਣਾ। ਹਾਲਾਂਕਿ ਇੱਕ ਮੀਟਿੰਗ ਹੋ ਚੁੱਕੀ ਹੈ, ਦੂਜੀ ਮੀਟਿੰਗ ਤਿਆਰ ਹੈ 8 ਤਰੀਕ ਨੂੰ। ਤਾਂ ਹੁਣ ਜਿਹੜਾ ਉੱਥੇ ਵਿਵਾਦ ਛਿੜਿਆ ਹੋਇਆ ਹੈ, ਲਗਾਤਾਰ ਵੀ Punjabi ਜਿਹੜਾ ਭਾਈਚਾਰੇ ਦੇ ਉੱਪਰ, ਕਮਿਊਨਿਟੀ ਦੇ ਉੱਪਰ ਹਮਲੇ ਹੋ ਰਹੇ ਨੇ, ਜਿਸ ਦੇ ਵਿੱਚ ਹਿਮਾਚਲ ਸਰਕਾਰ ਨੇ ਚੁੱਪੀ ਸਾਧੀ ਹੋਈ ਹੈ, ਕਿਉਂਕਿ ਇਹ ਗੱਲ ਪੰਜਾਬੀਆਂ ਦੀ ਸੁਰੱਖਿਆ ਦਾ ਮਾਮਲਾ ਹੈ। ਕਿਉਂਕਿ ਲਗਾਤਾਰ ਜੇ ਆਪਾਂ ਇੱਕ ਵਿਦੇਸ਼ੀ ਜੋੜੇ ਦੀ ਗੱਲ ਕਰੀਏ ਤਾਂ ਉਹ ਹਿਮਾਚਲ ਗਿਆ ਹੋਇਆ ਸੀ ਘੁੰਮਣ, ਛੋਟੀ ਜਿਹੀ ਤਕਰਾਰ ਹੁੰਦੀ ਹੈ, ਤਕਰਾਰ ਇੱਕ ਖੂਨੀ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ, ਅਖਤਿਆਰ ਕਰ ਲੈਂਦੀ ਹੈ, ਜਿਸ ਤੋਂ ਬਾਅਦ ਉਹ ਨੌਜਵਾਨ ਦੇ ਸੱਟਾਂ ਲੱਗਦੀਆਂ ਨੇ ਤੇ ਉਹਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਾਉਣਾ ਪੈ ਜਾਂਦਾ। ਉਸ ਤੋਂ ਬਾਅਦ ਇੱਕ ਹਿਮਾਚਲੀ ਡਰਾਈਵਰ ਜਿਹੜਾ ਕੁਝ ਦਿਨਾਂ ਲਈ ਲਾਪਤਾ ਹੋ ਜਾਂਦਾ ਤੇ ਜਿਸ ਦਾ ਕਤਲ ਹੋ ਜਾਂਦਾ। ਇਹ ਵਿਵਾਦ ਹੁਣ ਇੱਕ ਵੱਖਰੇ ਰੂਪ ਦੇ ਕਿਸਮ ਦੇ ਵਿੱਚ ਜਿਹੜਾ ਦਰਸ਼ਕਾਂ ਦੇ ਸਾਹਮਣੇ ਆ ਰਿਹਾ, ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਜਦੋਂ Punjabi ਭਾਈਚਾਰਾ ਹਿਮਾਚਲ ਜਾਂਦਾ ਘੁੰਮਣ ਦੇ ਲਈ ਤਾਂ ਕਿਤੇ ਨਾ ਕਿਤੇ ਛੋਟੀ-ਮੋਟੀ ਤਕਰਾਰ ਤੋਂ ਗੱਲ ਸ਼ੁਰੂ ਹੁੰਦੀ ਹੈ, ਪਰ ਉਹ ਤਕਰਾਰ ਵੱਡਾ ਜਿਹੜਾ ਕਹਿ ਲਓ ਇੱਕ ਝੜਪ ਦਾ ਰੂਪ ਧਾਰਨ ਕਰ ਲੈਂਦੀ ਹੈ। ਕੁਝ ਸ਼ਰਾਰਤੀ ਅਨਸਰ 20 ਤੋਂ 25 ਜਣੇ ਝੁੰਡ ਦੇ ਵਿੱਚ ਜਿਹੜਾ ਉਹ ਪਰਿਵਾਰਾਂ ਦੇ ਉੱਪਰ ਜਾਂ ਪੰਜਾਬੀ ਨੌਜਵਾਨਾਂ ਦੇ ਉੱਪਰ ਹਮਲਾ ਕਰਦੇ ਨੇ। ਤਾਂ ਇਸ ਵਿਵਾਦ ਦੇ ਉੱਪਰ Kangana Ranaut ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਅਤੇ ਇਹ ਗੱਲ ਆਖੀ ਵੀ ਹਿਮਾਚਲੀਆਂ ਦੀ ਹਮਾਇਤ ਕਰਦੇ ਹੋਏ ਕੰਗਣਾ ਨੇ ਕਿਹਾ ਵੀ ਹਿਮਾਚਲੀ ਕਦੇ ਵੀ ਇਹੋ ਜਿਹਾ ਕੁਝ ਨਹੀਂ ਕਰਦੇ, ਅਮਨ ਸ਼ਾਂਤੀ ਪਸੰਦ ਕਰਨ ਵਾਲੇ ਨੇ ਹਿਮਾਚਲੀ ਲੋਕ। ਤੇ ਪੰਜਾਬੀ ਲੋਕਾਂ ਨੂੰ ਅਪੀਲ ਕੀਤੀ ਹੈ, ਪੰਜਾਬੀ ਕਮਿਊਨਿਟੀ, ਪੰਜਾਬੀ ਭਾਈਚਾਰੇ ਨੂੰ ਅਪੀਲ ਕੀਤੀ ਹੈ Kangana Ranaut ਨੇ ਵੀ ਤੁਸੀਂ ਆਓ ਤੇ ਤੁਸੀਂ ਆਪਣਾ ਆਨੰਦ ਲਓ, ਇੰਜੋਏ ਕਰੋ, ਪਰਿਵਾਰਾਂ ਦੇ ਨਾਲ ਆ ਕੇ ਤੁਸੀਂ ਹਿਮਾਚਲ ਦੀਆਂ ਵਾਦੀਆਂ, ਖੂਬਸੂਰਤ ਵਾਦੀਆਂ ਵਿੱਚ ਘੁੰਮ ਸਕਦੇ ਹੋ। ਪਰ ਜੇ ਅਸਲੀਅਤ ਦੀ ਗੱਲ ਕਰੀਏ ਤਾਂ ਗਰਾਊਂਡ ਦੀ ਰਿਐਲਿਟੀ ਕੁਝ ਹੋਰ ਇਹ ਬਿਆਨ ਕਰਦੀ ਹੈ। Kangana Ranaut ਨੇ ਤਾਂ ਇਹ ਬਿਆਨ ਦੇ ਦਿੱਤਾ, ਪਰ ਉਹ ਨੌਜਵਾਨ ਕਿੱਥੇ ਜਾਣ ਜਿਨ੍ਹਾਂ ਤੇ ਹਮਲੇ ਹੋਏ ਨੇ? ਤੇ ਹੁਣ Taxi ਡਰਾਈਵਰਾਂ ਵੱਲੋਂ ਇਹ ਗੱਲ ਆਖੀ ਗਈ ਹੈ, ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਵੀ ਅਸੀਂ ਨਹੀਂ ਜਾਵਾਂਗੇ ਪੰਜਾਬੀ ਪਰਿਵਾਰਾਂ ਨੂੰ ਲੈ ਕੇ ਹਿਮਾਚਲ। ਵੱਡੀ ਅਪਡੇਟ, Taxi ਯੂਨੀਅਨ ਵੱਲੋਂ ਇੱਕ ਅਹਿਮ ਫੈਸਲਾ ਜਿਹੜਾ ਲਿਆ ਗਿਆ। ਹਾਲਾਂਕਿ ਇੱਕ ਮੀਟਿੰਗ ਇਹਦੀ 8 ਤਰੀਕ ਨੂੰ ਰੱਖੀ ਗਈ ਹੈ, ਇੱਕ ਮੀਟਿੰਗ ਹੋ ਚੁੱਕੀ ਹੈ ਜਿਸ ਦੇ ਵਿੱਚ ਉਹਨਾਂ ਨੇ ਹਿਮਾਚਲ ਸਰਕਾਰ ਤੇ ਸਵਾਲ ਉਠਾਏ ਨੇ, ਕਿਉਂਕਿ ਉਹ ਕਹਿੰਦੇ ਸਾਡੀ ਸੇਫਟੀ ਦਾ ਤੇ ਪੰਜਾਬੀ ਜਿਹੜੇ ਭਾਈਚਾਰੇ ਨੂੰ ਜਾਂ ਕਿਸੇ ਨੂੰ ਪਰਿਵਾਰ ਨੂੰ ਲੈ ਕੇ ਜਾਂਦੇ ਨਾਲ ਉਹਦੀ ਸੇਫਟੀ ਦੀ ਜ਼ਿੰਮੇਵਾਰੀ ਕਿਤੇ ਨਾ ਕਿਤੇ ਡਰਾਈਵਰ ਦੀ ਹੋ ਜਾਂਦੀ ਹੈ। ਪਰ ਉਹ ਕਹਿੰਦੇ ਇਸ ਪੂਰੀ ਸੇਫਟੀ ਦੀ ਜ਼ਿੰਮੇਵਾਰ ਉੱਥੋਂ ਦੀ ਹਿਮਾਚਲ ਸਰਕਾਰ ਹੈ, ਕਿਉਂਕਿ ਹਿਮਾਚਲ ਸਰਕਾਰ ਲਗਾਤਾਰ ਚੁੱਪੀ ਸਾਧੀ ਬੈਠੀ ਹੈ। ਤੇ ਹੁਣ ਇਸ ਮਾਮਲੇ ਦੀ ਜੜ ਕੀ ਹੈ? ਅਕਸਰ ਆਪਾਂ ਦੇਖਦੇ ਹਾਂ ਵੀ ਛੋਟਾ ਜਿਹਾ ਵਿਵਾਦ ਇੱਕ ਵੱਡੇ ਲੜਾਈ ਝਗੜੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇੱਕ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਆਜ਼ਾਦ Taxi ਯੂਨੀਅਨ ਦੇ, ਉਹਨਾਂ ਨਾਲ ਸੰਪਰਕ ਸਾਧਣਗੇ ਤੇ ਪੂਰੀ ਜਾਣਕਾਰੀ ਆਪਾਂ ਨੂੰ ਸਾਂਝੀ ਕਰਨਗੇ ਵੀ ਅਕਸਰ ਉੱਥੇ ਇਹੋ ਜਿਹੀ ਕਿਹੜੀ ਵਾਰਦਾਤ ਜਾਂ ਇਹੋ ਜਿਹਾ ਕੀ ਮਾਮਲਾ ਹੋ ਜਾਂਦਾ ਵੀ ਛੋਟੀ ਜਿਹੀ ਗੱਲ ਹੈ ਜਿਹੜੀ ਉਹ ਵੱਡਾ ਵਿਵਾਦ ਦਾ ਰੂਪ ਧਾਰਨ ਕਰ ਲੈਂਦੀ ਹੈ। ਤੇ Kangana Ranaut ਦਾ ਇਸ ਦੇ ਵਿੱਚ ਕਿੰਨੀ ਕੁ ਇਨਵੋਲਵਮੈਂਟ ਹੈ, ਕੀ ਉਸ ਦਾ ਰੋਸ ਹੈ ਜਿਹੜਾ ਉਹ ਹਿਮਾਚਲੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ? Kangana Ranaut ਤੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੱਜਦਾ ਹੈ, ਕੁਲਵਿੰਦਰ ਕੌਰ ਥੱਪੜ ਮਾਰਦੀ ਹੈ, ਤਾਂ ਉਸ ਦਾ ਰੋਸ ਕੀ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਹਿਮਾਚਲ ਦੇ ਉਹ ਦਿਖਾ ਰਹੇ ਨੇ? ਪੰਮਾ ਬਬਨਪੁਰੀਆ ਜੋ ਕਿ ਆਜ਼ਾਦ Taxi ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਨਾਲ ਜੁੜ ਗਏ ਨੇ, ਪੂਰੀ ਗੱਲਬਾਤ ਉਹਨਾਂ ਨਾਲ ਸਾਂਝੀ ਕਰਾਂਗੇ। ਸਵਾਗਤ ਹੈ ਪੰਮਾ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਸਰ ਸਭ ਤੋਂ ਪਹਿਲਾਂ ਤਾਂ
ਜੀ ਪੰਮਾ ਜੀ, ਸਭ ਤੋਂ ਪਹਿਲਾਂ ਤਾਂ ਜੀ
ਹਮਦਰਦ ਟੀਵੀ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ।
ਜੀ ਸਰ।
ਤੇ ਸਭ ਤੋਂ ਪਹਿਲਾਂ ਪੰਮਾ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਅਕਸਰ ਪੰਜਾਬੀ ਪਰਿਵਾਰ ਤੁਸੀਂ ਫੈਮਲੀਆਂ ਨੂੰ ਲੈ ਕੇ ਜਾਂਦੇ ਹੋ ਹਿਮਾਚਲ ਦੇ ਵਿੱਚ, ਹਿਮਾਚਲ ਦੀਆਂ ਖੂਬਸੂਰਤ ਵਾਦੀਆਂ 'ਚ ਲੋਕ ਘੁੰਮਣਾ ਚਾਹੁੰਦੇ ਨੇ, ਗਰਮੀ ਦੀਆਂ ਛੁੱਟੀਆਂ 'ਚ ਅਕਸਰ ਆਪਾਂ ਦੇਖਦੇ ਹਾਂ ਵੀ ਪਰਿਵਾਰ ਜਾਂਦੇ ਨੇ, ਪਰ ਇਹ ਮਾਮਲਾ ਬੜਾ ਗੰਭੀਰ ਹੁੰਦਾ ਨਜ਼ਰ ਆ ਰਿਹਾ ਵੀ ਉੱਥੇ ਪੰਜਾਬੀ ਕਮਿਊਨਿਟੀ ਦੇ ਭਾਈਚਾਰੇ ਦੇ ਉੱਪਰ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ, ਗੱਡੀਆਂ ਭੰਨੀਆਂ ਜਾ ਰਹੀਆਂ ਨੇ।
ਜੀ ਜੀ ਸਰ।
ਇਹ ਮਾਮਲਾ ਸ਼ੁਰੂ ਕਿੱਥੋਂ ਹੋਇਆ? ਇਹ ਵਿਵਾਦ ਸ਼ੁਰੂ ਕਿੱਥੋਂ ਹੋਇਆ ਹੈ?
ਇਹ ਜੋ ਵਿਵਾਦ ਹੈ ਜੀ, ਇਹ ਅਸਲ ਦੇ ਵਿੱਚ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਵੀ ਚੱਲਦਾ ਆ ਰਿਹਾ ਹੈ।
ਜੀ
ਪਹਿਲਾਂ ਵੀ ਸਾਡੇ ਜਿਹੜੇ Taxi ਡਰਾਈਵਰ ਭਰਾ ਨੇ ਜਾਂ ਸਾਡਾ ਜਿਹੜਾ ਲੱਖਾਂ ਹੀ ਟੂਰਿਸਟ ਮਨਾਲੀ ਦੇ ਵਿੱਚ ਠੰਡਕ ਲੈਣ ਲਈ ਜਾਂਦਾ, ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਰਹਿੰਦੀ ਆ।
ਜੀ
ਪਰ ਅਫਸੋਸ ਕਿ ਪਹਿਲਾਂ ਕਦੇ ਵੀ ਕੋਈ ਵੀ ਜਿਹੜਾ ਹਾਦਸਾ ਉਹ ਕਦੇ ਹਾਈਲਾਈਟ ਹੋਇਆ ਹੀ ਨਹੀਂ।
ਜੀ
ਕਦੇ ਪ੍ਰਸ਼ਾਸਨ ਨੇ ਜਾਂ ਉੱਥੋਂ ਦੇ ਲੋਕਲ ਲੋਕਾਂ ਨੇ ਉਸ ਗੱਲ ਨੂੰ ਉਹਦੇ ਤੇ ਗੌਰ ਹੀ ਨਹੀਂ ਕੀਤੀ, ਉਹ ਦਬ ਕੇ ਰਹਿ ਜਾਂਦਾ ਸੀ। ਪਰ ਹੁਣ ਆਜ਼ਾਦ Taxi ਯੂਨੀਅਨ ਦੀ ਬਦੌਲਤ ਕਈ ਜਿਹੜੇ ਕੇਸ ਨੇ ਉਹ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਹੀ ਦੁਨੀਆ ਦੇ ਵਿੱਚ ਪਤਾ ਚੱਲ ਗਿਆ ਕਿ ਹਿਮਾਚਲੀ ਕਿਹੋ ਜਿਹਾ ਰੁੱਖ ਕਰਦੇ ਆ ਪੰਜਾਬ ਤੋਂ ਜਾਣ ਵਾਲੇ ਸਾਡੇ ਲੋਕਾਂ ਦੇ ਨਾਲ, ਸਾਡੇ Taxi ਡਰਾਈਵਰ ਵੀਰਾਂ ਦੇ ਨਾਲ।
ਜੀ ਜੀ। ਪਰ ਇਹ ਮਤਲਬ ਤੁਸੀਂ ਬਿਲਕੁਲ ਜ਼ਿਕਰ ਕੀਤਾ ਵੀ ਇਹ ਕੋਈ ਨਵਾਂ ਜਿਹੜੀਆਂ ਵਾਰਦਾਤਾਂ ਨੇ ਇਹ ਨਵੀਆਂ ਨਹੀਂ ਹੈਗੀਆਂ, ਪਹਿਲਾਂ ਵੀ ਹੋਈਆਂ ਨੇ।
ਜੀ ਜੀ ਜੀ
ਪਰ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਵੀ ਜਾਂਦੇ ਰਹਿੰਦੇ ਹੋ, ਪਰਿਵਾਰਾਂ ਨੂੰ ਲੈ ਕੇ ਜਾਂਦੇ ਹੋ, ਤੁਸੀਂ ਆਪ ਵੀ ਜਾਂਦੇ ਹੋ, ਪਰ ਉੱਥੇ ਮਤਲਬ ਛੋਟਾ ਜਿਹਾ ਵਿਵਾਦ ਹੈ ਜਾਂ ਇਹ ਗੱਲ ਸ਼ੁਰੂਆਤ ਕਿਵੇਂ ਹੁੰਦੀ ਹੈ, ਜਾਂ ਮਤਲਬ ਕੋਈ ਝਗੜਾ ਹੁੰਦਾ ਹੈ ਜਾਂ ਕਿਸੇ ਗੱਲ ਨੂੰ ਲੈ ਕੇ ਕੋਈ ਤਕਰਾਰ ਹੁੰਦੀ ਹੈ, ਕੋਈ ਇਨਸੀਡੈਂਟ ਤੁਸੀਂ ਦੱਸ ਸਕਦੇ ਹੋ ਵੀ ਐਵੇਂ ਦਾ ਕੋਈ ਭਾਣਾ ਵਾਪਰਿਆ ਸੀਗਾ?
ਜੀ ਜੀ ਜੀ। ਇਹ ਸਰ ਜਿਹੜਾ ਵਿਵਾਦ ਹੈ, ਜਿਹੜਾ ਇਹਨੇ ਵੱਡਾ ਰੂਪ ਜਿਹੜਾ ਧਾਰਨ ਕੀਤਾ, ਉਹ Kangana Ranaut ਨੂੰ ਥੱਪੜ ਵੱਜਿਆ, ਇਹ ਉਸ ਤੋਂ ਬਾਅਦ ਇਹਨੂੰ ਜ਼ਿਆਦਾ ਤੋਲ ਮਿਲਿਆ।
ਜੀ
ਉਸ ਤੋਂ ਬਾਅਦ ਇਹ ਜਿਹੜੇ ਹਾਦਸੇ ਆ ਦਿਨ ਬਰ ਦਿਨ ਵੱਧਦੇ ਜਾ ਰਹੇ ਆ। ਇਹਨਾਂ ਦਾ ਜਿਹੜਾ ਮੇਨ ਕਾਰਨ ਜਿਹੜਾ ਸਾਨੂੰ ਉੱਥੇ ਪਤਾ ਲੱਗ ਰਿਹਾ, ਇਹ ਉੱਥੋਂ ਦਾ ਸਿਸਟਮ ਹੈ।
ਜੀ
ਮਨਾਲੀ ਹੈ ਜੋ 12-13 ਕਿਲੋਮੀਟਰ ਦਾ ਇੱਕ ਸ਼ਹਿਰ ਹੈ ਔਰ ਤੰਗ ਸ਼ਹਿਰ ਹੈ।
ਜੀ।
ਉੱਥੇ ਇਹ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਮੰਨ ਲਓ ਵੀ ਮਾਲ ਰੋਡ ਤੋਂ ਹੜੰਬਾ ਰੋਡ ਜਾਂਦੇ ਆ ਤਾਂ ਉਹ ਬਹੁਤ ਤੰਗ ਰੋਡ ਹੈ। ਉੱਥੇ ਜਿਹੜੀ ਗੱਡੀਆਂ ਦੀ ਤਾਦਾਦ ਆ ਬਹੁਤ ਜ਼ਿਆਦਾ ਹੋ ਜਾਂਦੀ ਆ,
ਓਕੇ।
ਜਿਸ ਕਾਰਨ ਉੱਥੇ ਦੇ ਜਿਹੜੇ ਲੋਕਲ ਲੋਕ ਨੇ ਉਹ ਵੀ ਜਾਮ ਦਾ ਸਾਹਮਣਾ ਕਰਦੇ ਆ ਤੇ ਸਾਡੇ ਵੀਰਾਂ ਨੂੰ ਵੀ ਕਰਨਾ ਪੈਂਦਾ।
ਜੀ।
ਪਰ ਜੇ ਉੱਥੇ ਕਿਸੇ ਵੀ ਸਾਡੇ ਡਰਾਈਵਰ ਭਰਾ ਤੋਂ ਜਾਂ ਸਾਡੇ ਕਿਸੇ Punjabi ਭਰਾ ਤੋਂ ਥੋੜੀ ਜਿਹੀ ਕੋਈ ਗਲਤੀ ਹੋ ਜਾਂਦੀ ਆ, ਜਾਣੇ ਅਣਜਾਣੇ 'ਚ ਕੋਈ ਗੱਡੀ ਮਾੜੀ ਮੋਟੀ ਟੱਚ ਹੋ ਜਾਂਦੀ ਆ, ਜਾਂ ਮੰਨ ਕੇ ਚੱਲੋ ਸਾਈਡ ਦੇਣ ਲਈ ਜਗ੍ਹਾ ਨਹੀਂ ਹੁੰਦੀ, ਤਾਂ ਬਿਨਾਂ ਗੱਲ ਤੋਂ ਸਾਡੇ ਭਰਾਵਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ, ਰਾੜਾਂ ਦੇ ਨਾਲ ਕੁੱਟੇ ਜਾਂਦੇ ਆ। ਮੈਂ ਆਪਣੇ ਅੱਖੀਂ ਦੇਖਿਆ ਹਾਦਸਾ।
ਓਕੇ।
ਮੈਂ ਮਨਾਲੀ ਸੀ, ਸ਼ਿਵਾਲਿਕ ਹੋਟਲ ਦੇ ਕੋਲ 10 ਬੰਦਿਆਂ ਨੇ ਰਾੜਾਂ ਦੇ ਨਾਲ ਸਾਡੇ 4 ਭਰਾ ਕੁੱਟੇ।
ਜੀ। ਓਕੇ।
ਬਾਅਦ ਦੇ ਵਿੱਚ ਉਹਨਾਂ ਨੂੰ ਹਸਪਤਾਲ ਅਸੀਂ ਲੈ ਕੇ ਗਏ,
ਜੀ।
ਉਹਨਾਂ ਦਾ ਇਲਾਜ ਕਰਵਾਇਆ ਅਤੇ ਉਹਨਾਂ ਦਾ ਜਿਹੜਾ ਕਾਰਵਾਈ ਸੀ ਉਹ ਆਰੰਭ ਕੀਤੀ।
ਨਹੀਂ, ਪੁਲਿਸ ਤੁਸੀਂ ਦੱਸਿਆ ਵੀ ਛੋਟੀ ਜਿਹੀ ਗੱਲ ਹੁੰਦੀ ਹੈ ਵੀ ਰਸਤਾ ਤੰਗ ਹੈ, ਉੱਥੇ ਭੀੜ ਜ਼ਿਆਦਾ ਹੋ ਜਾਂਦੀ ਹੈ, ਛੋਟੀ ਜਿਹੀ ਗੱਲ ਤੋਂ ਤਕਰਾਰ ਸ਼ੁਰੂ ਹੁੰਦੀ ਹੈ ਵੀ ਰੌੜਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ।
ਜੀ ਜੀ ਬਿਲਕੁਲ। ਜੀ
ਕੀ ਪੁਲਿਸ ਪ੍ਰਸ਼ਾਸਨ ਉੱਤੇ ਸੁੱਤੀ ਪਈ ਹੈ?
ਜੀ ਸਰ, ਜੀ ਸਰ, ਬਿਲਕੁਲ
ਪੁਲਿਸ ਪ੍ਰਸ਼ਾਸਨ ਵੱਲੋਂ ਮੁਕੱਦਮਾ FIR?
ਸਰ।
ਜੀ।
ਉੱਥੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਉੱਥੇ ਦੇ ਲੋਕਾਂ ਦੀ ਹੀ ਹਮਾਇਤ ਕਰਦਾ, ਨਾ ਕਿ ਬਾਹਰ ਤੋਂ ਜਾਣ ਵਾਲੇ ਕਿਸੇ ਵੀ ਟੂਰਿਸਟ ਦੀ ਜਾਂ Taxi ਡਰਾਈਵਰ ਦੀ।
ਓਕੇ।
ਨਹੀਂ, ਕੋਈ FIR ਦਰਜ ਕੀਤੀ ਜਾਂਦੀ ਹੈ? ਜਿਵੇਂ ਤੁਸੀਂ ਜਿਹੜਾ ਜ਼ਿਕਰ ਕੀਤਾ ਵੀ ਤੁਹਾਡੇ ਚਾਰ ਦੋਸਤ ਜਾਂ ਤੁਹਾਡੇ ਨਾਲ ਕੰਮ ਕਰਨ ਵਾਲੇ Taxi ਡਰਾਈਵਰ ਸੀਗੇ, ਉਹਨਾਂ ਤੇ ਹਮਲਾ ਕਰਤਾ, ਉਹਨਾਂ ਨੂੰ ਜ਼ਖਮੀ ਕਰਤਾ, ਤਾਂ ਕੋਈ FIR, ਕੋਈ ਪਰਚਾ ਦਰਜ ਕੀਤਾ ਗਿਆ ਉੱਥੋਂ ਦੀ ਪ੍ਰਸ਼ਾਸਨ ਪੁਲਿਸ ਵੱਲੋਂ?
ਆਜ਼ਾਦ Taxi ਯੂਨੀਅਨ ਦੇ ਪ੍ਰੈਸ਼ਰ ਪਾਉਣ ਤੇ ਜਿਹੜਾ ਸਾਡਾ Taxi ਡਰਾਈਵਰ ਦਾ, ਸਾਡੀ ਯੂਨੀਅਨ ਦਾ ਮੈਂਬਰ ਇੱਕ ਹੜੰਬਾ ਰੋਡ ਦੇ ਉੱਤੇ ਕੁੱਟਿਆ ਸੀ ਸਾਡਾ ਭਰਾ।
ਜੀ।
ਆਜ਼ਾਦ Taxi ਯੂਨੀਅਨ ਦੇ ਪ੍ਰੈਸ਼ਰ ਹੋਣ ਦੇ ਕਾਰਨ ਉਹਨਾਂ ਨੇ ਉਹਦੇ ਤੇ ਜ਼ੀਰੋ FIR ਦਰਜ ਕੀਤੀ 6 ਬੰਦਿਆਂ ਤੇ। ਔਰ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਸਰ ਕਿ ਉੱਥੋਂ ਦੇ ਲੋਕਲ ਬੰਦਿਆਂ ਦੇ ਉੱਤੇ ਜ਼ੀਰੋ FIR ਦਰਜ ਕੀਤੀ ਜਾਵੇ।
ਅੱਛਾ, ਕੋਈ ਬੰਦੇ ਦਾ ਵਿੱਚ FIR ਦੇ ਜ਼ਿਕਰ ਨਹੀਂ ਹੈਗਾ, ਕੋਈ ਬਾਏ ਨੇਮ FIR ਦਰਜ ਨਹੀਂ ਕੀਤੀ, ਜ਼ੀਰੋ FIR ਦਰਜ ਕਰ ਦਿੱਤੀ ਹੈ।
ਜੀ ਜੀ ਸਰ, ਜੀ ਸਰ, ਇਹ ਵੀ ਸਰ ਪਹਿਲੀ ਵਾਰ ਹੋਇਆ ਜੀ।
ਜੀ।
ਨਹੀਂ ਤਾਂ ਪਤਾ ਨਹੀਂ ਕਿੰਨੇ ਕੁ ਕੇਸ ਨੇ ਜੋ ਕਿ ਮੰਨ ਕੇ ਚੱਲੋ ਵੀ ਉੱਥੇ ਦਬ ਕੇ ਹੀ ਰਹਿ ਗਏ, ਉਹਨਾਂ ਦਾ ਪਤਾ ਹੀ ਨਹੀਂ, ਬਸ ਲੋਕਾਂ ਨੂੰ ਵਿਚਾਰਿਆਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉੱਥੇ ਹੀ ਦਬ ਗਏ। ਕਿਉਂਕਿ ਪ੍ਰਸ਼ਾਸਨ ਹੈ ਜੋ ਉਹ ਲੋਕਲ ਬੰਦਿਆਂ ਦਾ ਹੀ ਸਾਥ ਦਿੰਦਾ, ਨਾ ਕਿ ਬਾਹਰ ਤੋਂ ਜਾਣ ਵਾਲੇ ਟੂਰਿਸਟ ਜੋ ਉੱਥੋਂ ਨੂੰ ਰੈਵਨਿਊ ਦਿੰਦੇ ਨੇ ਉਹਨਾਂ ਦਾ ਸਾਥ ਦਿੰਦਾ।
ਕਿਉਂਕਿ Kangana Ranaut ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਆ, ਉਹ ਕਹਿੰਦੀ ਭਾਈ ਤੁਸੀਂ ਆਓ ਹਿਮਾਚਲ, ਹਿਮਾਚਲੀ ਲੋਕ ਬੜੇ ਅਮਨ ਸ਼ਾਂਤੀ ਪਸੰਦ ਨੇ, ਵੀ ਇਹੋ ਜਿਹਾ ਕੋਈ ਮਾਮਲਾ ਜਿਹੜਾ ਨਹੀਂ ਹੈਗਾ, ਤੁਸੀਂ ਆ ਕੇ ਉੱਥੇ ਆਨੰਦ ਲੈ
ਦੱਸਣਾ ਚਾਹੂੰਗਾ ਕਿ ਇਹ ਸਿਰਫ ਇੱਕ ਫੇਕ ਗੱਲਾਂ ਨੇ ਉੱਥੇ ਜੇ ਕਿਤੇ ਥੋੜੀ ਬਹੁਤ ਵੀ ਗਲਤੀ ਹੁੰਦੀ ਆ ਤਾਂ ਬੰਦਿਆਂ ਨੂੰ ਜਾਨਵਰਾਂ ਦੇ ਵਾਂਗ ਕੁੱਟਿਆ ਜਾਂਦਾ ਹੈ।
ਜੀ।
ਇਹ ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੁਰਖੀਆਂ ਬਟੋਰਨ ਵਾਲਾ ਜਿਹੜਾ ਬਿਆਨ ਹੈ Kangana Ranaut ਜੀ ਦਾ, ਇਹਦੇ ਵਿੱਚ ਕੋਈ ਸੱਚਾਈ ਨਹੀਂ ਉੱਥੋਂ ਦੇ ਲੋਕ ਕਿਸੇ ਵੀ ਬੰਦੇ ਤੇ, ਕਿਸੇ ਬੱਚੇ ਤੇ, ਕਿਸੇ ਬੁੱਢੇ ਤੇ, ਕਿਸੇ ਡਰਾਈਵਰ ਭਰਾ ਤੇ ਕੋਈ ਰਹਿਮ ਨਹੀਂ ਕਰਦੇ ਜੀ।
ਜੀ।
ਉਹ ਸਿਰਫ ਇੱਕ ਗਲਤੀ ਛੋਟੀ ਜਿਹੀ ਹੋਵੇ, ਬੰਦੇ ਨੂੰ ਕੁੱਟ-ਕੁੱਟ ਕੇ ਮਾਰਨ ਵਾਲਾ ਕਰ ਦਿੰਦੇ ਆ। ਔਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਵੀ ਜਦੋਂ ਕੋਈ ਵੀ ਸਾਡੀ ਗੱਡੀ ਕਿਤੇ ਟੱਚ ਹੋ ਜਾਂਦੀ ਹੈ, ਉਹਨਾਂ ਦਾ ਥੋੜਾ ਜਿਹਾ ਕਿਤੇ ਬੰਪਰ ਬ੍ਰੇਕ ਹੋ ਜੇ ਤਾਂ ਸਾਨੂੰ 20-20 ਹਜ਼ਾਰ ਰੁਪਈਆ ਉਹਨਾਂ ਨੂੰ ਦੇਣਾ ਪੈਂਦਾ ਜੀ।
ਅੱਛਾ, ਜੇ ਤੁਹਾਡੇ ਤੋਂ ਮਤਲਬ ਜੀ, ਵੀ ਥੋੜੀ ਬਹੁਤੀ ਗੱਡੀ ਜੇ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ, ਰਸਤਾ ਤੰਗ ਹੈ, ਤਾਂ ਤੁਹਾਨੂੰ ਨਾਲੋਂ ਨਾਲ ਪੈਸੇ ਵੀ ਦੇਣੇ ਪੈਂਦੇ ਨੇ।
ਨਜਾਇਜ਼ ਧੱਕਾ
ਇੱਕ ਤਾਂ ਕੁੱਟ ਦੇ ਮਤਲਬ ਜਿਹੜੀ ਤੁਹਾਡੇ ਨਾਲ ਹਿੰਸਾ ਕੀਤੀ ਜਾਂਦੀ ਆ ਉਹ ਅਲੱਗਾ ਹੈ, ਫਿਰ ਪੈਸੇ ਵੀ ਦਿੱਤੇ ਜਾਂਦੇ ਨੇ।
ਉਹ ਵੱਖ ਹੈ ਜੀ, ਪੈਸੇ ਵੀ ਦੇਣੇ ਪੈਂਦੇ ਆ ਸਰ
ਜੀ। ਤੇ ਹੁਣ ਕਹਿੰਦੇ ਇੱਕ ਮੀਟਿੰਗ ਕੀਤੀ ਗਈ ਹੈ, ਇੱਕ ਮੀਟਿੰਗ ਹੋ ਗਈ ਹੈ, ਦੂਜੀ ਮੀਟਿੰਗ ਹੈ ਜਿਹੜੀ Taxi ਯੂਨੀਅਨ ਵੱਲੋਂ ਕੀਤੀ ਜਾ ਰਹੀ ਹੈ ਵੀ ਹੁਣ ਟੈਕਸੀਆਂ ਨੇ ਜਿਹੜੀਆਂ ਉਹ ਹਿਮਾਚਲ ਨਹੀਂ ਜਾਣਗੀਆਂ, ਇਹ ਵੀ ਕਹਿੰਦੇ ਐਲਾਨ ਕੀਤਾ ਜਾ ਸਕਦਾ।
ਆਜ਼ਾਦ Taxi ਯੂਨੀਅਨ ਨੇ 29 ਤਰੀਕ ਤੋਂ ਜੀ ਜਿਹੜੀਆਂ ਹਿਮਾਚਲ ਦੀਆਂ ਸਾਡੀਆਂ ਬੁਕਿੰਗਾਂ ਸੀ, ਆਜ਼ਾਦ Taxi ਯੂਨੀਅਨ ਦੇ ਵਿੱਚ 19 ਤੋਂ 20 ਹਜ਼ਾਰ ਮੈਂਬਰ ਹੈ, ਅਸੀਂ ਨੇ ਸਾਰਿਆਂ ਨੇ ਜਿਹੜੀਆਂ ਸਾਡੀਆਂ ਬੁਕਿੰਗਾਂ ਸੀ ਉਹ ਅਸੀਂ ਰੱਦ ਕਰ ਦਿੱਤੀਆਂ ਨੇ ਜੀ 8 ਤਰੀਕ ਤੱਕ ਕਿਉਂਕਿ 8 ਤਰੀਕ ਨੂੰ ਸਾਡਾ ਸੈਕਟਰ 25 ਚੰਡੀਗੜ੍ਹ ਜੋ ਰੈਲੀ ਗਰਾਊਂਡ ਹੈ ਉਹਦੇ ਵਿੱਚ ਸਾਡੀ ਮੀਟਿੰਗ ਹੈ ਅਤੇ ਮੀਟਿੰਗ ਦੇ ਦੌਰਾਨ
ਜੀ।
ਜੀ।
ਤੇ ਮੀਟਿੰਗ ਦੇ ਦੌਰਾਨ ਅਸੀਂ ਜੋ ਵੀ ਫੈਸਲਾ ਸਾਡੀ ਯੂਨੀਅਨ ਲਊਗੀ, ਉਸ ਤੋਂ ਬਾਅਦ ਅਸੀਂ ਅਗਲਾ ਵਿਚਾਰ ਹੈ ਜਿਹੜਾ ਉਹ ਬਣਾਵਾਂਗੇ ਜੀ।
ਜੀ, ਪਰ ਦੇਖਿਆ ਜਾਵੇ ਪੰਮਾ ਜੀ, ਇਹ ਬੜਾ ਚਿੰਤਾਜਨਕ ਮਤਲਬ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਐਵੇਂ ਤੁਸੀਂ ਦੇਖੋ ਵੀ ਜੇ ਮੰਨ ਲਓ ਪਰਿਵਾਰ ਗਿਆ ਹੋਇਆ, ਤੁਸੀਂ ਡਰਾਈਵਰ ਹੋ, ਤੁਹਾਡੇ ਨਾਲ ਕੋਈ ਫੈਮਿਲੀ ਗਈ ਹੋਈ ਹੈ, ਮੰਨ ਲਓ ਉੱਥੇ ਕੋਈ ਕੁਤਾਹੀ ਹੋ ਗਈ ਜਾਂ ਕੋਈ ਅਣਗਹਿਲੀ ਹੋ ਗਈ, ਮਾੜਾ ਮੋਟਾ ਕੋਈ ਐਕਸੀਡੈਂਟ ਹੋ ਗਿਆ, ਗੱਡੀ ਲੱਗ ਗਈ ਜਾਂ ਕੋਈ ਤੁਹਾਡੇ ਤੋਂ ਗਲਤੀ ਹੋ ਗਈ, ਤਾਂ ਉੱਥੇ ਪਰਿਵਾਰ ਨੇ ਤੁਹਾਡੇ ਨਾਲ, ਲੇਡੀਜ਼ ਨੇ ਨਾਲ, ਮਾਵਾਂ ਹੁੰਦੀਆਂ ਨੇ, ਭੈਣਾਂ ਹੁੰਦੀਆਂ, ਕਈ ਵਾਰ ਵਾਈਫ ਹੁੰਦੀ ਹੈ ਨਾਲ, ਤਾਂ ਉੱਥੇ ਤਾਂ ਫਿਰ ਬੜੀ ਸਥਿਤੀ ਗੰਭੀਰ ਧਾਰਨ ਕਰ ਲੈਂਦੀ ਹੈ ਰੂਪ।
ਜੀ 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 ਸਰ, ਇਹ ਬਹੁਤ ਮਾੜੀ ਗੱਲ ਹੈ ਉੱਥੇ ਦੇ ਜਿਹੜੇ ਲੋਕਲ ਲੋਕ ਹੈ। ਅਸਲ ਦੇ ਵਿੱਚ ਇਹਦਾ ਜਿਹੜਾ ਮੇਨ ਕਾਰਨ ਆ, ਉੱਥੋਂ ਦੇ ਜਿਹੜੇ ਲੋਕਲ ਵੀ ਆ ਨਾ, Taxi ਚਾਲਕ ਵੀ ਆ ਲੋਕਲ ਵਾਲੇ, ਜੋ ਕਿ ਭੁੰਤਰ ਤੋਂ ਥੱਲੇ ਕਦੇ ਆਉਂਦੇ ਹੀ ਨਹੀਂ, ਉਹ ਉੱਪਰ ਉੱਪਰ ਹੀ ਰਹਿੰਦੇ ਆ।
ਜੀ, ਓਕੇ।
ਉਹ ਜ਼ਿਆਦਾਤਰ ਜੋ ਆਲਟੋ ਵਾਲੇ ਆ, ਉਹ ਜ਼ਿਆਦਾ ਗੁੰਡਾਗਰਦੀ ਕਰਦੇ ਆ ਉੱਥੇ।
ਨਹੀਂ, ਕਾਰਨ ਕੀ ਉਹਨਾਂ ਦੀ ਗੁੰਡਾਗਰਦੀ ਕਰਨ ਦਾ?
ਉਹਨਾਂ ਦੀ ਗੁੰਡਾਗਰਦੀ ਕਰਨ ਦਾ ਮੇਰੇ ਖਿਆਲ ਦੇ ਵਿੱਚ ਸਾਨੂੰ ਤਾਂ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਉਹਨਾਂ ਨੂੰ ਜਾ ਕੇ ਰੈਵਨਿਊ ਦਿੰਦੇ ਆ, ਅਸੀਂ ਇੱਥੋਂ ਕਸਟਮਰ ਲੈ ਕੇ ਉਹਨਾਂ ਨੂੰ ਕਸਟਮਰ ਦਿੰਦੇ ਆ ਉੱਥੇ ਜਾ ਕੇ, ਸ਼ਾਇਦ ਇਸੇ ਕਰਕੇ ਸਾਡੇ ਨਾਲ ਉਹ ਕਰ ਰਹੇ ਨੇ।
ਜਾਂ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਉਹਨਾਂ ਨੂੰ ਇਹ ਆ ਵੀ ਇਹ ਬਾਹਰੋਂ ਆ ਕੇ ਜਿਹੜੇ ਨੇ ਫੈਮਲੀਜ਼ ਲੈ ਕੇ ਆਉਂਦੇ ਨੇ, ਇਹਨਾਂ ਕੋਲ ਕਸਟਮਰ ਜ਼ਿਆਦਾ ਨੇ ਜਾਂ ਇਹ ਜ਼ਿਆਦਾ ਪੈਸਾ ਕਮਾ ਰਹੇ ਨੇ, ਜਾਂ ਤੁਹਾਡੇ ਨਾਲ ਇੱਕ ਈਰਖਾ ਵੀ ਹੋ ਜਾਂਦੀ ਹੈ?
ਮਾਨ ਸਾਹਿਬ, ਇੱਥੇ ਮੈਂ ਤੁਹਾਨੂੰ ਦੱਸਣੀ ਚਾਹੂੰਗਾ, ਜੋ ਤੁਹਾਡੇ ਸਰੋਤੇ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ, ਜਿਹੜੀ ਗੱਡੀ ਇੱਕ ਚੱਲ ਕੇ ਚੰਡੀਗੜ੍ਹ ਤੋਂ 12-15 ਹਜ਼ਾਰ ਰੁਪਇਆ, 18,000 ਦਾ ਟੂਰ ਲੈ ਕੇ ਜਾਂਦੀ ਆ 3 ਦਿਨ ਲਈ, 4 ਦਿਨ ਲਈ,
ਜੀ ਜੀ
ਉਹੀ ਗੱਡੀ ਮੰਨ ਕੇ ਚੱਲੋ, ਮੰਨ ਲਓ ਮੇਰੇ ਕੋਲ ਕ੍ਰਿਸਟਾ ਹੈ, ਮੈਂ ਕ੍ਰਿਸਟਾ ਲੈ ਕੇ ਚੱਲਿਆ ਉੱਥੇ, ਅਤੇ ਉੱਥੇ ਸੋਮੋ ਚੱਲਦੀ ਆ, ਜੋ ਕਿ ਮਹਿਜ 1.5-2 ਲੱਖ ਰੁਪਏ ਦੀ ਆਪਾਂ ਮੰਨ ਸਕਦੇ ਹਾਂ।
ਜੀ ਜੀ, ਹਾਂਜੀ।
ਉਹਨਾਂ ਨੇ ਜੇ 53 ਕਿਲੋਮੀਟਰ ਰੋਹਤਾਂਗ ਜਾਣਾ ਤਾਂ ਉਹਨਾਂ ਦਾ ਰੇਟ 10 ਤੋਂ 12,000 ਰੁਪਏ ਜੀ।
ਅੱਛਾ, ਉੱਥੇ ਦੀ ਜਿਹੜੀ ਲੋਕਲ ਗੱਡੀ ਹੈ,
ਜੋ ਲੋਕਲ ਗੱਡੀ ਮਨਾਲੀ ਤੋਂ ਰੋਹਤਾਂਗ ਜਾਂਦੀ ਆ, ਜਿਹਦਾ ਡਿਸਟੈਂਸ 53 ਕਿਲੋਮੀਟਰ ਹੈ, ਠੀਕ ਹੈ, ਉਹ ਰੇਟ ਹੈ ਜਿਹੜਾ 10 ਤੋਂ 12,000 ਰੁਪਏ ਕਾਸਟ ਕਰਦੇ ਆ ਜੀ ਸਵਾਰੀ ਤੋਂ।
ਠੀਕ ਹੈ,
ਪਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਾਨੂੰ ਉੱਥੇ ਦਾ ਪ੍ਰਸ਼ਾਸਨ ਹੈ ਜੋ ਉਹ ਪਰਮਿਸ਼ਨ ਨਹੀਂ ਦਿੰਦਾ
ਓਕੇ।
ਜਾਣ ਦੀ। ਆਨਲਾਈਨ ਪਰਮਿਸ਼ਨ ਮਿਲਦੀ ਆ, ਪਰ ਉਹ ਸਾਨੂੰ ਨਹੀਂ ਮਿਲਦੀ, ਉਦੋਂ ਤੱਕ ਉਹ ਬੁੱਕ ਹੋ ਚੁੱਕੀਆਂ ਹੁੰਦੀਆਂ ਨੇ।
ਅੱਛਾ, ਜਿਹੜਾ ਉੱਥੇ ਜਾਣ ਦੀ ਪਰਮਿਸ਼ਨ ਆ ਉਹ ਉੱਥੇ ਦੇ ਪ੍ਰਸ਼ਾਸਨ ਵੱਲੋਂ ਲੋਕਲ ਗੱਡੀਆਂ ਵਾਲਿਆਂ ਨੂੰ, ਲੋਕਲ ਡਾਇਰੈਕਟ Taxi ਡਰਾਈਵਰਾਂ ਨੂੰ ਹੀ ਦਿੱਤੀ ਜਾਂਦੀ ਹੈ।
ਜੀ ਸਰ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਸਰ। 700 ਗੱਡੀ ਡੇਲੀ ਜਾਂਦੀ ਹੈ ਜੀ, ਜਿਹਦੇ ਵਿੱਚ 400 ਗੱਡੀ ਪੈਟਰੋਲ ਤੇ 300 ਗੱਡੀ ਡੀਜ਼ਲ ਜਾਂਦੀ ਹੈ ਜੀ।
ਓਕੇ, ਤਾਂ ਮੰਨ ਲਓ ਹੁਣ ਜਿਵੇਂ ਇੱਥੇ ਕਿਸੇ ਪਰਿਵਾਰ ਨੇ ਅੱਗੇ ਰੋਹਤਾਂਗ ਜਾਣਾ ਹੋਵੇ ਤਾਂ ਉਹ ਮੰਨ ਲਓ ਤੁਹਾਨੂੰ ਨਾਲ ਲੈ ਕੇ ਗਏ ਹੋਏ ਨੇ, ਤਾਂ ਉੱਥੇ ਜਾ ਕੇ ਮੰਨ ਲਓ ਤੁਹਾਨੂੰ ਪਰਮਿਸ਼ਨ ਨਹੀਂ ਮਿਲੀ।
ਜੀ ਸਰ। ਨਹੀਂ, ਉਹ ਸਰ ਸਾਡੀ ਸਾਡੀ ਗੱਡੀ ਸਾਡੀ ਗੱਡੀ ਸਰ ਉੱਥੇ ਯੂਜ਼ ਨਹੀਂ ਕਰ ਸਕਦੇ ਉਹ ਰੋਹਤਾਂਗ ਲਈ।
ਅੱਛਾ, ਤੁਹਾਡੀ ਗੱਡੀ ਨਹੀਂ ਯੂਜ਼ ਹੋਊਗੀ।
ਨਹੀਂ ਸਰ, ਨਹੀਂ।
ਓਕੇ, ਤਾਂ ਫਿਰ ਉੱਥੇ ਜਾ ਕੇ ਉਹ ਪਰਿਵਾਰ ਨੂੰ ਜਾਂ ਜਿਹੜੇ ਬੰਦੇ ਘੁੰਮਣ ਗਏ ਹੋਏ ਨੇ ਉਹਨਾਂ ਨੂੰ ਉੱਥੇ ਜਾ ਕੇ ਉੱਥੇ ਦੀ ਲੋਕਲ ਗੱਡੀ ਹੀ 11-12 ਹਜ਼ਾਰ ਰੁਪਏ 'ਚ ਕਰਨੀ ਪੈਣੀ ਆ ਜੇ ਉਹਨਾਂ ਨੇ ਅੱਗੇ ਜਾਣਾ।
ਜੀ ਜੀ ਜੀ।
ਤਾਂ ਇੱਕ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਇੱਕ ਪ੍ਰਿਵਿਲੇਜ ਇੱਕ ਫਾਇਦਾ, ਇੱਕ ਬੈਨੀਫਿਟ ਦਿੱਤਾ ਜਾ ਰਿਹਾ।
ਜੀ ਜੀ ਬਿਲਕੁਲ ਮਾਨ ਸਾਹਿਬ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗਾ, ਤੁਹਾਡੇ ਸਰੋਤਿਆਂ ਨੂੰ ਵੀ ਦੱਸਣਾ ਚਾਹੂੰਗਾ ਕਿ ਇੱਕ Taxi ਆਪਰੇਟਰ ਜੋ ਗੱਡੀ ਚੰਡੀਗੜ੍ਹ ਤੋਂ ਚੱਲਦੀ ਆ, ਉਹ ਕਿੰਨਾ ਰੈਵਨਿਊ ਇੱਕ ਦਿਨ ਦੇ ਵਿੱਚ ਹਿਮਾਚਲ ਸਰਕਾਰ ਨੂੰ ਦੇ ਰਹੀ ਹੈ।
ਜੀ।
ਜਿਹੜੀ ਗੱਡੀ ਚੰਡੀਗੜ੍ਹ ਤੋਂ ਚੱਲਦੀ ਆ, ਉਹ ਸਭ ਤੋਂ ਪਹਿਲਾਂ ਦੇਖੋ ਟੋਲ ਟੈਕਸ ਦਿੰਦੀ ਆ, ਜੋ ਕਿ ਆਪਣੇ ਕੀਰਤਪੁਰ ਸਾਹਿਬ ਤੋਂ ਲੈ ਕੇ ਮਨਾਲੀ ਤੱਕ 4 ਟੋਲ ਪੈਂਦੇ ਆ ਜੀ।
ਬਿਲਕੁਲ। ਜੀ।
4 ਟੋਲ ਦੇਣ ਤੋਂ ਬਾਅਦ ਜਿਹੜੀ ਗੱਡੀ ਦਾ ਟੈਕਸ ਫਲੱਡ ਆਉਣ ਤੋਂ ਪਹਿਲਾਂ 220 ਰੁਪਏ ਸੀਗਾ 6+1 ਦਾ, ਉਹਦਾ 545 ਰੁਪਏ ਪਰ ਡੇ ਕਰ ਦਿੱਤਾ ਗਿਆ ਜੀ।
ਓਕੇ, ਵਧਾ ਕੇ 539 ਰੁਪਏ ਕਰ ਦਿੱਤਾ ਗਿਆ।
545 ਰੁਪਏ ਸਰ।
ਓਕੇ।
ਠੀਕ ਹੈ, ਇਹ ਇੱਥੇ ਬੱਸ ਨਹੀਂ ਹੋ ਜਾਂਦਾ।
ਜੀ।
ਜਦੋਂ ਤੁਸੀਂ ਹਿਮਾਚਲ ਐਂਟਰ ਕਰਨਾ ਤਾਂ ਤੁਹਾਨੂੰ 100 ਰੁਪਏ ਦੀ ਐਂਟਰੀ ਟੈਕਸ ਵੀ ਲੱਗਣਾ,
ਉਹ ਐਂਟਰੀ ਫੀਸ ਵੀ ਤੁਹਾਨੂੰ ਦੇਣੀ ਪੈਣੀ ਹੈ।
ਉਹ ਵੀ ਦੇਣੀ ਪੈਣੀ ਹੈ ਜੀ।
ਓਕੇ।
ਉਸ ਤੋਂ ਬਾਅਦ ਟ੍ਰੈਫਿਕ ਪੁਲਿਸ ਦਾ ਨਾਕਾ ਆਊਗਾ, ਉਹਨਾਂ ਨੂੰ ਵੀ 100-200 ਰੁਪਇਆ ਦੇਣਾ ਪੈਣਾ ਤੁਹਾਨੂੰ, ਚਾਹੇ ਤੁਹਾਡੇ ਪੇਪਰ ਪੂਰੇ ਹੈ।
ਚਾਹੇ ਤੁਹਾਡੇ ਡਾਕੂਮੈਂਟ ਸਾਰੇ ਪੂਰੇ ਨੇ, ਚਾਹੇ ਨਹੀਂ ਪੂਰੇ, ਤਾਂ ਤੁਹਾਨੂੰ ਪੈਸੇ ਤਾਂ ਦੇਣੇ ਹੀ ਪੈਣੇ ਨੇ।
ਦੇਣੇ ਪੈਣੇ ਆ ਜੀ, 100-200 ਰੁਪਇਆ ਦੇਣਾ ਹੀ ਪਊਗਾ ਤੁਹਾਨੂੰ।
ਓਕੇ।
ਉਸ ਤੋਂ ਬਾਅਦ ਜਦੋਂ ਤੁਸੀਂ ਮਨਾਲੀ ਐਂਟਰ ਕਰੋਗੇ ਤਾਂ 300 ਰੁਪਏ ਦਾ ਗ੍ਰੀਨ ਟੈਕਸ ਲੱਗਦਾ ਜੀ ਤੁਹਾਡਾ।
ਇਹ ਗ੍ਰੀਨ ਟੈਕਸ ਕੀ ਹੈ?
ਗ੍ਰੀਨ ਟੈਕਸ ਹੁੰਦਾ ਜੀ, ਮੰਨ ਕੇ ਚੱਲੋ ਵੀ ਤੁਸੀਂ ਉੱਥੇ ਗੱਡੀ ਜਿਹੜੀ ਸਰਕਾਰੀ ਪਾਰਕਿੰਗ ਬਣੀ ਹੁੰਦੀ ਆ, ਉੱਥੇ ਤੁਸੀਂ ਗੱਡੀ ਫ੍ਰੀ ਆਫ ਕਾਸਟ ਪਾਰਕਿੰਗ ਕਰ ਸਕਦੇ ਹੋ।
ਜੀ। ਜੀ।
ਪਰ ਅਫਸੋਸ ਕਿ ਉੱਥੇ ਤਾਂ ਲੋਕਲ ਮਾਫੀਆ ਦਾ ਕਬਜ਼ਾ ਹੈ।
ਓਕੇ।
ਉੱਥੇ ਬਾਹਰਲੇ ਨੰਬਰ ਦੀ ਕਿਸੇ ਵੀ ਗੱਡੀ, ਚਾਹੇ ਉਹ ਪੰਜਾਬ ਦੀ ਆ, ਹਰਿਆਣੇ ਦੀ ਆ, ਯੂਪੀ ਦੀ ਆ, ਰਾਜਸਥਾਨ ਦੀ ਆ ਜਾਂ ਉੱਤਰਾਖੰਡ ਦੀ ਆ, ਉਹ ਗੱਡੀ ਨੂੰ ਪਾਰਕਿੰਗ ਲਈ ਜਗ੍ਹਾ ਨਹੀਂ ਮਿਲੂਗੀ ਉੱਥੇ। ਤੁਹਾਨੂੰ ਉੱਥੇ ਪੇਡ ਪਾਰਕਿੰਗ ਦੇ ਵਿੱਚ ਹੀ ਗੱਡੀ ਖੜੀ ਕਰਨੀ ਪੈਣੀ ਆ।
ਅੱਛਾ, ਤੁਹਾਨੂੰ ਫ੍ਰੀ ਜਿਹੜੀ ਦਿੱਤੀ ਗਈ ਹੈ, ਉਹਦੇ ਵਿੱਚ ਫ੍ਰੀ ਪਾਰਕਿੰਗ ਦੇ ਵਿੱਚ ਤੁਸੀਂ ਗੱਡੀ ਖੜਾ ਹੀ ਨਹੀਂ ਸਕਦੀ ਜੇ ਉਹਨਾਂ ਦੇ ਬਾਹਰ ਦਾ ਨੰਬਰ ਆ।
ਸਰ ਉੱਥੇ ਮਾਨ ਸਾਹਿਬ ਉੱਥੇ ਜਗ੍ਹਾ ਹੀ ਹੈ ਨਹੀਂ, ਕਿਉਂਕਿ ਉੱਥੇ ਲੋਕਲ ਵਾਲਿਆਂ ਦੀਆਂ ਗੱਡੀਆਂ ਖੜੀਆਂ ਜੀ।
ਓਕੇ। ਜੀ।
ਪਰ ਉਸ ਤੋਂ ਬਾਅਦ ਜਦੋਂ ਅਸੀਂ ਮੰਨ ਕੇ ਚੱਲੋ ਵੀ ਮਨਾਲੀ ਲੋਕਲ ਕਰਾ ਕੇ ਸਵਾਰੀ ਨੂੰ ਅੱਗੇ ਲੈ ਕੇ ਜਾਂਦੇ ਆ, ਤਾਂ ਅਟਲ ਟਨਲ ਦਾ ਜਿਹੜਾ ਡਿਸਟੈਂਸ ਉਹ 20 ਤੋਂ 22 ਕਿਲੋਮੀਟਰ ਹੈ ਜੀ।
ਜੀ।
ਜਦੋਂ ਤੁਸੀਂ ਅਟਲ ਟਨਲ ਪਾਰ ਕਰਨੀ ਆ ਤਾਂ ਉੱਥੋਂ 7 ਕਿਲੋਮੀਟਰ ਰਾਈਟ ਸਾਈਡ ਨੂੰ ਕੋਕਸਰ ਪੈਂਦਾ।
ਓਕੇ।
300 ਦੀ ਪਰਚੀ ਤੁਹਾਡੀ ਉੱਥੇ ਲੱਗਣੀ ਆ ਜੀ।
ਇਹ ਪਰਚੀ ਕਾਹਦੀ ਹੈ?
ਇਹ ਵੀ ਗ੍ਰੀਨ ਟੈਕਸ ਦੇ ਨਾਂ ਤੇ ਹੈ ਜੀ, ਸਾਡਾ ਨਾਂ ਰੱਖਿਆ ਹੋਇਆ ਜੀ ਉਹਨਾਂ ਨੇ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਲੈਂਦੇ ਆ, ਸਾਡਾ ਮਤਲਬ ਕੋਈ ਡਿਵੈਲਪਮੈਂਟ ਦਾ ਉਹ ਹੈ, ਉਹਦੇ ਨਾਂ ਤੇ ਲੈਂਦੇ ਆ ਜੀ।
ਓਕੇ।
ਉਸ ਤੋਂ ਬਾਅਦ ਤੁਸੀਂ 7 ਕਿਲੋਮੀਟਰ ਵਾਪਸ ਆ ਕੇ ਜਦੋਂ 4 ਕਿਲੋਮੀਟਰ ਦੇ ਲਈ ਸ਼ਿਸ਼ੂ ਜਾਣਾ, 4 ਕਿਲੋਮੀਟਰ ਆ ਸ਼ਿਸ਼ੂ ਉੱਤੋਂ, ਤਾਂ ਫਿਰ ਤੁਹਾਨੂੰ 300 ਰੁਪਏ ਦੀ ਪਰਚੀ ਦੇਣੀ ਪੈਣੀ ਆ ਜੀ।
ਜੀ। ਜੀ। ਇਹ ਤਾਂ ਬੜੀਆਂ ਪਰਚੀਆਂ ਦੇਣੀਆਂ ਪੈਂਦੀਆਂ ਨੇ, ਬੜਾ ਮਤਲਬ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ।
ਅਜੇ ਮਾਨ ਸਾਹਿਬ ਇੱਥੇ ਬੱਸ ਨਹੀਂ ਹੋਈ, ਅਜੇ ਹੋਰ ਸੁਣੋ।
ਜੀ। ਜੀ।
ਉਸ ਤੋਂ ਬਾਅਦ ਸਵਾਰੀ ਆ ਜਾਂਦੀ ਹੈ ਘੁੰਮ ਕੇ ਮਨਾਲੀ ਲੋਕਲ ਕਰਕੇ, ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਹਾਂ ਵੀ ਮਨੀਕਰਨ ਸਾਹਿਬ ਚੱਲੀਏ, ਤਾਂ 300 ਰੁਪਏ ਦੀ ਪਰਚੀ ਮਨੀਕਰਨ ਸਾਹਿਬ ਲੱਗਦੀ ਹੈ ਜੀ।
ਹਾਂਜੀ।
ਅੱਛਾ, ਉਹ ਉੱਥੇ ਕਾਹਦੀ ਪਰਚੀ ਲਈ ਜਾਂਦੀ ਹੈ? ਉਹ ਵੀ ਗ੍ਰੀਨ ਟੈਕਸ?
ਉਹ ਵੀ ਗ੍ਰੀਨ ਟੈਕਸ ਹੈ ਜੀ।
ਓਕੇ।
ਜੀ ਜੀ।
ਤਾਂ ਇਹ ਤਾਂ ਬੇਹੱਦ ਮਤਲਬ ਸਾਰਾ ਸਿਸਟਮ ਆ ਜਿਹੜਾ ਉੱਥੇ ਤਿਆਰ ਕੀਤਾ ਹੋਇਆ, ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਨਾਲ ਚੱਲ ਸਕਦਾ।
ਇਹ ਇਕੱਲਾ ਮਾਨ ਸਾਹਿਬ, ਜੀ ਜੀ, ਇਹ ਮਾਨ ਸਾਹਿਬ ਕੱਲਾ ਉੱਥੇ ਦੇ ਲੋਕਲ ਲੋਕਾਂ ਦੀ ਗੁੰਡਾਗਰਦੀ ਨਹੀਂ ਹੈ, ਹਿਮਾਚਲ ਦੀ ਸਰਕਾਰ ਵੀ ਇਸ ਦੇ ਵਿੱਚ ਸ਼ਾਮਲ ਹੈ ਜੀ।
ਜੀ। ਨਹੀਂ, ਹੁਣ ਜਿਵੇਂ ਜਿਵੇਂ ਜੀ, ਮਾਫੀ ਚਾਹੁੰਦਾ ਤੁਹਾਨੂੰ ਵਿੱਚ ਕੱਟਿਆ, ਜਿਵੇਂ ਇੰਨੇ ਮਾਮਲੇ ਸਾਹਮਣੇ ਆ ਚੁੱਕੇ ਨੇ, Punjabi ਪਰਿਵਾਰਾਂ ਤੇ ਹਮਲੇ ਹੋ ਚੁੱਕੇ ਨੇ, ਗੱਡੀਆਂ ਭੰਨ ਹੋ ਚੁੱਕੀਆਂ ਨੇ, ਤਾਂ ਉਧਰ ਦੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਹੈ ਜਾਂ ਕੋਈ ਤਾਲਮੇਲ ਬਣਾਇਆ ਤੁਹਾਡੀ ਯੂਨੀਅਨ ਦੇ ਨਾਲ ਵੀ ਭਾਈ ਇਹ ਕਿਉਂ ਇਹੋ ਜਿਹੇ ਮਸਲੇ ਹੋ ਰਹੇ ਨੇ, ਜਾਂ ਇਹਦੇ 'ਚ ਅਸੀਂ ਕੋਈ ਪ੍ਰੋਪਰ ਇਨਵੈਸਟੀਗੇਸ਼ਨ ਜਾਂ ਕੋਈ ਕਾਰਵਾਈ ਕਰਦੇ ਹਾਂ?
ਸਾਡੇ ਬਹੁਤ ਹੀ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕਿਹਾ। ਜੀ ਜੀ। ਨਹੀਂ ਸਰ, ਅਜੇ ਤੱਕ ਇਹੋ ਜਿਹਾ ਕੋਈ ਸਾਨੂੰ ਜਿਹੜਾ ਮੈਸੇਜ ਆ ਉਹ ਨਹੀਂ ਲੱਗਿਆ ਜੀ।
ਜੀ।
ਬਾਕੀ ਜੋ ਵੀ ਅੱਗੇ ਫੈਸਲਾ ਹੋਊਗਾ ਉਹ ਅਸੀਂ 8 ਤਰੀਕ ਨੂੰ ਹੀ ਡਿਸਾਈਡ ਕਰਾਂਗੇ।
ਜੀ।
ਤੇ ਮੈਂ ਤੁਹਾਨੂੰ ਮਾਨ ਸਾਹਿਬ ਇੱਥੇ ਇਹ ਦੱਸਣਾ ਚਾਹੂੰਗਾ ਕਿ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪਹਿਲਾਂ ਵੀ ਕਿਹਾ ਸੀ ਕਿ ਵਨ ਨੈਸ਼ਨਲ ਵਨ ਟੈਕਸ।
ਜੀ ਬਿਲਕੁਲ।
ਪਰ ਇੱਥੇ ਕੀ ਹੈ, ਇੱਥੇ ਹਰੇਕ ਜਿਹੜੀ ਸਟੇਟ ਗਵਰਨਮੈਂਟ ਆ ਉਹਦਾ ਆਪਣਾ ਠੂਠਾ ਹੈ, ਉਹਦੇ ਆਪਣੇ ਰੂਲ ਨੇ।
ਜੀ।
ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਾਡਾ ਆਲ ਇੰਡੀਆ ਜਿਹੜਾ ਟੈਕਸ ਹੈ ਉਹ 30,000 ਰੁਪਇਆ ਕ੍ਰਿਸਟਾ ਦਾ
ਹਾਂਜੀ।
ਅਤੇ 1.5 ਲੱਖ ਰੁਪਇਆ ਟੈਂਪੂ ਟਰੈਵਲ ਦਾ ਟੈਕਸ ਹੈ ਆਲ ਇੰਡੀਆ ਦਾ।
ਆਲ ਇੰਡੀਆ ਦਾ, ਓਕੇ।
ਜੀ, ਪਰ ਜੇ ਤੁਸੀਂ ਆਲ ਇੰਡੀਆ ਟੈਕਸ ਭਰਿਆ ਹੋਇਆ ਤਾਂ ਵੀ ਤੁਹਾਨੂੰ 545 ਰੁਪਏ ਦੇਣੇ ਪੈਣਗੇ ਹਿਮਾਚਲ ਨੂੰ, ਜੋ ਕਿ ਦੂਹਰਾ ਟੈਕਸ ਆ।
ਇੱਕ ਦੋਹਰਾ ਮਤਲਬ ਡਬਲ ਇਹ ਕਹਿ ਸਕਦੇ ਹਾਂ ਫਿਰ ਤਾਂ।
ਜੀ ਜੀ, ਡਬਲ ਜੀ, ਡਬਲ।
ਤਾਂ ਇਹ ਤਾਂ ਬੇਹੱਦ
ਪਰ ਉਸ ਤੋਂ ਬਿਨਾਂ ਮੈਂ ਤੁਹਾਨੂੰ ਜਿਹੜੇ ਹੋਰ ਖਰਚੇ ਉਹ ਵੀ ਮੈਂ ਤੁਹਾਨੂੰ ਗਿਣਾ ਚੁੱਕਿਆ।
ਜੀ।
ਇੰਨਾ ਰੈਵਨਿਊ ਇੱਕ Taxi ਗੱਡੀ ਹਿਮਾਚਲ ਗਵਰਨਮੈਂਟ ਨੂੰ ਪੇ ਕਰ ਰਹੀ ਆ, ਜੋ ਚੰਡੀਗੜ੍ਹ ਤੋਂ ਚੱਲ ਕੇ ਮਨਾਲੀ ਜਾਂਦੀ ਆ। ਇਸ ਤੋਂ ਬਿਨਾਂ ਜਿਹੜਾ ਅਸੀਂ ਕਸਟਮਰ ਲੈ ਕੇ ਜਾਂਦੇ ਆ, ਉਹ ਹੋਟਲਾਂ ਦਾ ਦੇਖੋ ਕਿੰਨਾ ਖਰਚਾ, ਉੱਥੇ ਖਾਣ ਪੀਣ ਦਾ ਉਹਦਾ ਕਿੰਨਾ ਕਿੰਨਾ ਸਿਸਟਮ ਚੱਲਦਾ, ਕਿੰਨੇ ਲੋਕਾਂ ਦੇ ਜਿਹੜੇ ਪਰਿਵਾਰ ਚੱਲਦੇ ਆ।
ਨਹੀਂ, ਹੁਣ ਉੱਥੇ ਇਹ ਵੀ ਅਪਡੇਟ ਆਈ ਆ, ਉਹ ਕਹਿੰਦੇ ਹੁਣ ਜਿਹੜਾ ਇਹੋ ਜਿਹੇ ਮਾਮਲੇ ਇੰਨੇ ਸਾਹਮਣੇ ਆ ਚੁੱਕੇ ਨੇ ਵੀ Punjabi ਜਾ ਨਹੀਂ ਰਹੇ ਹੈਗੇ, ਲੋਕਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਉਹ ਚੀਜ਼ ਦਾ ਡਰ ਵੀ ਪੈ ਗਿਆ, ਤੇ ਕਹਿੰਦੇ ਹੋਟਲ ਖਾਲੀ ਪਏ ਨੇ ਉੱਥੇ, ਉੱਥੇ ਲੋਕਾਂ ਦਾ ਕਾਰੋਬਾਰ ਠੱਪ ਹੋਇਆ ਪਿਆ।
ਜੀ ਸਰ, ਇੱਕ 28 ਤਰੀਕ ਦਾ ਹੀ ਮਾਮਲਾ ਹੈ ਜੀ ਜਿਹੜਾ ਲੇਟੈਸਟ ਹੈ, ਜੋ ਇੱਕ ਡਰਾਈਵਰ ਸਾਡਾ ਗੱਡੀ ਪਾਰਕਿੰਗ ਕਰ ਰਿਹਾ ਸੀ ਹੋਟਲ ਦੇ ਅੱਗੇ, ਪਾਰਕਿੰਗ ਕਰਦੇ ਕਰਦੇ ਨੂੰ ਉਹਨੂੰ ਕੁੱਟਿਆ ਗਿਆ ਜੀ।
ਜੀ। ਜੀ।
ਸੋਸ਼ਲ ਮੀਡੀਆ ਤੇ ਤੁਸੀਂ ਨੇ ਵੀਡੀਓ ਦੇਖੀ ਹੋਣੀ।
ਪਾਰਕਿੰਗ ਕਰਦੇ? ਨਹੀਂ, ਉਹਨੂੰ ਕਿਉਂ ਕੁੱਟਿਆ ਗਿਆ? ਕੋਈ ਕਾਰਨ ਹੋਊਗਾ, ਕੋਈ ਉੱਥੇ ਕੋਈ ਤਕਰਾਰ ਹੋਈ?
ਉਹਦਾ ਕਾਰਨ ਸਿਰਫ ਇਹ ਹੈ ਸਰ ਕਿ ਉਹ ਗੱਡੀ ਬੈਕ ਕਰਕੇ ਆਪਣੀ ਗੱਡੀ ਸੈੱਟ ਕਰਕੇ ਪਾਰਕਿੰਗ ਦੇ ਅੱਗੇ ਲਾ ਰਿਹਾ ਸੀ। ਪਰ ਆਲਟੋ ਵਾਲੇ ਨੂੰ ਇਹ ਚੀਜ਼ ਮਨਜ਼ੂਰ ਨਹੀਂ ਸੀ ਕਿ ਮੇਰੇ ਮੂਹਰੇ ਕੋਈ ਗੱਡੀ ਪਾਰਕਿੰਗ ਲੱਗੇ।
ਅੱਛਾ। ਅੱਛਾ, ਉੱਥੇ ਦੇ ਲੋਕਲ ਡਰਾਈਵਰ ਨੂੰ?
ਜੀ, ਉੱਥੇ ਲੋਕਲ ਡਰਾਈਵਰ ਨੇ ਸਾਡੇ ਬੰਦੇ ਨੂੰ ਕੁੱਟਿਆ ਜੀ, ਆਜ਼ਾਦ
ਇੱਕ ਗੱਲ ਇਹ ਵੀ ਕਹਿੰਦੇ ਜਦੋਂ ਉੱਥੇ ਕੋਈ ਤਕਰਾਰ ਹੁੰਦੀ ਹੈ ਤਾਂ ਉੱਥੇ ਉਹ ਤਾਂ 20-20 25-25 ਜਣੇ, ਕਹਿੰਦੇ 30-30 ਜਣੇ ਸਾਰੇ ਇਕੱਠੇ ਹੋ ਕੇ ਫਿਰ ਟੁੱਟ ਕੇ ਪੈਂਦੇ ਨੇ।
ਜੀ, ਉੱਥੇ ਇਹ ਮੰਨ ਕੇ ਚੱਲੋ ਮਾਨ ਸਾਹਿਬ ਕਿ ਉੱਥੇ ਬੰਦੇ ਨੂੰ ਜਾਨਵਰਾਂ ਦੀ ਤਰ੍ਹਾਂ ਕੁੱਟਿਆ ਜਾਂਦਾ। ਉਹ 20 ਜਾਣੇ ਵੀ ਹੋ ਸਕਦੇ ਨੇ, ਉਹ 50 ਵੀ ਹੋ ਸਕਦੇ ਨੇ, ਕਾਫਲੇ ਚ ਆਉਂਦੇ ਆ ਜੀ ਪੂਰੇ ਉਹ।
ਓਕੇ ਓਕੇ।
ਹੁਣ ਤੁਸੀਂ ਇਹ ਦੇਖੋ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਜੋ ਸਾਡਾ ਪਹਿਲਾ ਭਰਾ ਜਿਹਦੇ ਨਾਲ ਹੱਥੋਂ ਪਾਈ ਹੋਈ ਆ, ਕੁੱਟਿਆ ਗਿਆ, ਉਸ ਨੂੰ ਹਸਪੀਟਲ ਦੇ ਵਿੱਚ ਆ ਕੇ ਮਾਰਿਆ ਗਿਆ ਜੀ ਬਾਅਦ ਦੇ ਵਿੱਚ।
ਅੱਛਾ, ਬਾਅਦ ਦੇ ਵਿੱਚ ਹਸਪੀਟਲ ਦੇ ਆ ਕੇ ਵੀ ਉਹਨੂੰ ਉਹਦੀ ਕੁੱਟਮਾਰ।
ਪਹਿਲਾਂ ਵੀ ਕੁੱਟਿਆ, ਜਦੋਂ ਉਹ ਮੈਡੀਕਲ ਦੇ ਲਈ ਸਿਵਲ ਹਸਪੀਟਲ ਗਿਆ ਤਾਂ ਉੱਥੇ ਵੀ ਉਹਦੇ ਉੱਤੇ ਹਮਲਾ ਕੀਤਾ ਗਿਆ, ਜਦ ਕਿ ਪੁਲਿਸ ਵੀ ਮੌਜੂਦ ਸੀ ਉੱਥੇ।
ਤੇ ਪੁਲਿਸ ਕੀ ਕਰ ਰਹੀ ਸੀ ਫਿਰ ਉੱਥੇ?
ਪੁਲਿਸ ਤਮਾਸ਼ਾ ਦੇਖ ਰਹੀ ਸੀ ਜਿਵੇਂ ਪਹਿਲਾਂ ਦੇਖਦੀ ਆ।
ਪਰ ਇਹ ਜਿਵੇਂ ਤੁਸੀਂ ਦੱਸ ਰਹੇ ਹੋ ਪੰਮਾ ਜੀ, ਇਹ ਤਾਂ ਬਹੁਤ ਮਤਲਬ ਸੀਰੀਅਸ ਮੈਟਰ ਹੈ, ਕਿਉਂਕਿ ਜੇ ਪੰਜਾਬ ਦੇ ਪਰਿਵਾਰ ਜਾਂਦੇ ਨੇ, ਬੱਚੇ ਹੁੰਦੇ ਨੇ ਨਾਲ, ਫੈਮਿਲੀ ਹੁੰਦੀ ਹੈ ਨਾਲ।
ਬਹੁਤ ਬਹੁਤ ਵੱਡਾ ਸੀਰੀਅਸ ਮੈਟਰ ਹੈ ਜੀ। ਇਹਦੇ ਉੱਤੇ ਸਰਕਾਰਾਂ ਨੂੰ ਜਿਹੜਾ ਸਖਤ ਕਦਮ ਚੱਕਣਾ ਚਾਹੀਦਾ, ਨਹੀਂ ਤਾਂ ਦੋਨੇ ਪ੍ਰਦੇਸ਼ਾਂ ਦੇ ਜਿਹੜੇ ਸਬੰਧ ਆ ਉਹ ਬਹੁਤ ਖਰਾਬ ਹੋ ਸਕਦੇ ਆ।
ਕਿਉਂਕਿ ਦੇਖੋ, ਜੇ ਆਪਾਂ ਇੱਥੇ ਨਿਹੰਗ ਸਿੰਘਾਂ ਦੀ ਗੱਲ ਕਰੀਏ, ਜਦੋਂ ਇਹ ਮਾਮਲੇ ਸਾਹਮਣੇ ਆਏ ਨੇ, Kangana Ranaut ਦਾ ਮਾਮਲਾ ਹੋਇਆ, ਉਸ ਤੋਂ ਬਾਅਦ ਇੱਕ ਦੋ ਭਾਈਚਾਰੇ ਨਾਲ ਉੱਥੇ ਪੰਜਾਬੀ ਭਾਈਚਾਰੇ ਨਾਲ ਕੁੱਟਮਾਰ ਹੋਈ ਹੈ, ਤਾਂ ਉਹਨਾਂ ਨੇ ਵੀ ਵਾਰਨਿੰਗ ਦਿੱਤੀ ਇੱਥੇ, ਕਹਿੰਦੇ ਇੱਥੇ ਵੀ ਕਈ ਹਿਮਾਚਲੀ ਰਹਿੰਦੇ ਨੇ ਵੀ ਤੁਹਾਨੂੰ ਫਿਰ ਇਹਦੇ ਬੜੇ ਖਤਰਨਾਕ ਸਿੱਟੇ ਨੇ ਜਿਹੜੇ ਉਹ ਭੁਗਤਣੇ ਪੈ ਸਕਦੇ ਨੇ।
ਜੀ ਜੀ ਜੀ
ਇਹ ਬਿਲਕੁਲ ਗੱਲ ਤੁਹਾਡੀ ਜਾਇਜ਼ ਆ ਵੀ ਇਹ ਮਾਹੌਲ ਖਰਾਬ ਕਰਨ ਵਾਲੀ ਗੱਲ ਆ।
ਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਕਦੇ ਉੱਥੇ ਪੰਮਾ ਜੀ, ਮੇਰਾ ਇੱਕ ਸਵਾਲ ਜੀ ਜੀ
ਦੇਖੋ, ਆਜ਼ਾਦ Taxi ਯੂਨੀਅਨ ਕਿਸੇ ਵੀ ਜੋ ਹਿਮਾਚਲ ਦਾ ਭਰਾ ਇੱਥੇ ਕੋਈ ਕੰਮ ਕਰਨ ਆਉਂਦਾ ਜਾਂ ਉਰੇ ਰਹਿੰਦਾ, ਉਹ ਕਿਸੇ ਨੂੰ ਵੀ ਅਸੀਂ ਪਰੇਸ਼ਾਨ ਨਹੀਂ ਕਰਦੇ, ਕਦੇ ਵੀ ਨਹੀਂ, ਬਲਕਿ ਉਹਦੀ ਹੈਲਪ ਕਰਦੇ ਆ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਵੀ ਦੇਖੀਆਂ ਹੋਣੀਆਂ,
ਜੀ, ਪਰ ਤੁਸੀਂ ਪੰਮਾ ਜੀ,
ਪਰ ਪਤਾ ਨਹੀਂ ਕਿਉਂ ਉਹਨਾਂ ਦੇ ਲੋਕਾਂ ਦੇ ਵਿੱਚ ਕਿਸ ਗੱਲ ਦਾ ਰੋਸ ਹੈ, ਕਿਸ ਗੱਲ ਦੀ ਉਹਨਾਂ ਦੇ ਵਿੱਚ ਖੁੰਦਕ ਹੈ ਕਿ ਸਾਡੇ ਜਿਹੜੇ ਡਰਾਈਵਰ ਭਰਾ ਨੇ ਡੇਲੀ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਆ, ਡੇਲੀ ਕੁੱਟਮਾਰ ਹੋ ਰਹੀ ਆ।
ਜੀ, ਜਿਵੇਂ ਤੁਸੀਂ ਲਗਾਤਾਰ ਜਾਂਦੇ ਰਹਿੰਦੇ ਹੋ ਉੱਥੇ, ਤੁਸੀਂ ਕਦੇ ਕਿਸੇ ਲੋਕਲ ਬੰਦੇ ਤੋਂ ਜਾਂ ਕਈ ਵਾਰ ਆਪਣੀ ਕੋਈ ਮਾੜੀ ਮੋਟੀ ਹੈਲੋ ਹਾਈ ਹੋ ਜਾਂਦੀ ਹੈ, ਉੱਥੇ ਦੇ ਰਹਿਣ ਵਾਲੇ ਲੋਕਲ ਡਰਾਈਵਰ ਜਾਂ ਕਿਸੇ ਬੰਦੇ ਨਾਲ ਤੁਸੀਂ ਇਹ ਗੱਲ ਪੁੱਛੀ ਹੈ, ਕਦੇ ਜ਼ਿਕਰ ਕੀਤਾ ਵੀ ਇਹ ਐਵੇਂ ਦਾ ਕਿਉਂ ਕਰਦੇ ਨੇ, ਜਾਂ ਉਹਨਾਂ ਦੇ ਮਨ ਦੇ ਵਿੱਚ ਇਹ ਕੜੱਤਣ ਜਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਇਹੋ ਜਿਹੀ ਜਿਹੜੀ ਖੁੰਦਕ ਹੈ ਉਹ ਕਿਉਂ ਉਹਨਾਂ ਦੇ ਮਨਾਂ ਦੇ ਵਿੱਚ ਪਣਪੀ ਹੋਈ ਹੈ?
ਜੀ ਜੀ। ਇਹ ਸਰ ਮਾਨ ਸਾਹਿਬ, ਕਈ ਬੰਦਿਆਂ ਨਾਲ ਮੈਂ ਗੱਲ ਸ਼ੇਅਰ ਕੀਤੀ ਆ, ਡਿਸਕਸ ਕੀਤਾ ਉੱਥੇ, ਪਰ ਇਸ ਚੀਜ਼ ਦਾ ਉਹ ਕੋਈ ਵੀ ਜਿਹੜਾ ਸਹੀ ਜਵਾਬ ਉਹ ਕਦੇ ਵੀ ਨਹੀਂ ਦਿੰਦੇ ਜੀ।
ਓਕੇ।
ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਹੈ ਕਿ ਤੁਸੀਂ ਇੱਥੇ ਆ ਕੇ ਗੰਦ ਪਾਉਂਦੇ ਹੋ, ਬਸ।
ਅੱਛਾ, ਸਿੰਪਲ ਗੱਲ ਇਹ ਬੋਲੀ ਜਾਂਦੀ ਹੈ ਵੀ ਤੁਸੀਂ ਇੱਥੇ ਬਾਹਰੋਂ ਆਉਂਦੇ ਹੋ ਤਾਂ ਤੁਸੀਂ ਗੰਦ ਪਾਉਂਦੇ ਹੋ।
ਜੀ ਜੀ ਜੀ।
ਤੇ ਕਿਸ ਤਰੀਕੇ ਦਾ ਗੰਦ ਹੈ ਜਿਹੜਾ, ਮਤਲਬ ਜੇ ਮੈਂ ਤੁਹਾਨੂੰ ਸਵਾਲ ਕਰਾਂ, ਉਹਨਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾਂਦਾ ਵੀ ਤੁਸੀਂ ਆ ਕੇ ਉੱਥੇ ਗੰਦ ਪਾਉਂਦੇ ਹੋ, ਤਾਂ ਕਿਸ ਤਰੀਕੇ ਦਾ ਗੰਦ ਪਾਇਆ ਜਾਂਦਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਇੱਥੋਂ ਸਵਾਰੀ ਲੈ ਕੇ ਜਾਂਦੇ ਆ, ਉਹਨਾਂ ਨੂੰ ਰੈਵਨਿਊ ਦਿੰਦੇ ਆ, ਉਹਨਾਂ ਨੂੰ ਉੱਥੇ ਖਾਣਾ ਦਿੰਦੇ ਆ, ਸ਼ਾਇਦ ਇਹਨੂੰ ਇਹ ਗੰਦ ਸਮਝਦੇ ਆ।
ਬੇਹੱਦ ਇਹ ਤਾਂ ਮਤਲਬ ਚਿੰਤਾਜਨਕ ਸਿਚੁਏਸ਼ਨ ਤੇ ਬੇਹੱਦ ਵਿਚਾਰਨ ਵਾਲੀ ਗੱਲ ਹੈ ਵੀ।
ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਮਾਨ ਸਾਹਿਬ, ਕੋਈ ਵੀ ਸਾਡਾ ਭਰਾ ਜਿਹੜਾ Taxi ਆਪਰੇਟਰ ਹੈ ਜਾਂ Taxi ਡਰਾਈਵਰ ਆ ਸਾਡਾ, ਉਹ ਕਦੇ ਵੀ ਕੋਈ ਗਲਤੀ ਨਹੀਂ ਕਰਦਾ। ਕਿ ਇਹ ਮੰਨ ਕੇ ਚੱਲੋ ਵੀ 24 ਘੰਟਿਆਂ ਦੇ ਵਿੱਚੋਂ 18 ਘੰਟੇ ਰੋਡ ਤੇ ਚੱਲਣ ਵਾਲੇ ਬੰਦੇ ਆ ਜੀ।
ਜੀ।
ਅਸੀਂ ਤਾਂ ਕੀੜੀ ਨੂੰ ਵੀ ਦੇਖ ਕੇ ਚਲਾਉਂਦੇ ਆ ਵੀ ਕਿਤੇ ਕੀੜੀ ਦੇ ਉੱਤੇ ਗੱਡੀ ਨਾ ਚੜ੍ਹ ਜੇ। ਪਰ ਚਲੋ ਜੇ ਅਣਜਾਣੇ ਦੇ ਵਿੱਚ ਕੋਈ ਕਈ ਵਾਰ ਗਲਤੀ ਹੋ ਵੀ ਜਾਂਦੀ ਆ, ਤਾਂ ਸਾਡਾ ਕੋਈ ਵੀ ਬੰਦਾ ਉੱਥੇ ਹੱਥੋਂ ਪਾਈ ਕਰਨ ਦੀ ਨੌਬਤ ਨਹੀਂ ਲਿਆਉਂਦਾ, ਉਹ ਮਾਫੀ ਮੰਗ ਲੈਂਦਾ ਜਾਂ ਪੈਸੇ ਦੇ ਦਿੰਦਾ।
ਅਰੇ ਗੱਡੀ ਰੋਡ ਤੇ ਬਿਲਕੁਲ, ਅਗਲਾ ਇਹ ਵੀ ਸੋਚ ਲੈਂਦਾ ਵੀ ਯਾਰ ਮੈਂ ਬਾਹਰਲੀ ਸਟੇਟ ਦੇ ਵਿੱਚ ਆਇਆ ਹੋਇਆ, ਵੀ ਮੈਂ ਇੱਥੇ ਲੜਨਾ ਜਾਂ ਬਹਿਸਣਾ ਕਿਉਂ ਆ ਕਿਸੇ ਦੇ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ
ਪਰ ਬੇਹੱਦ ਤੁਹਾਡੇ ਜਿੰਨੇ ਵੀ ਤੁਸੀਂ ਇਹ ਉੱਥੇ ਦੀ ਮੌਜੂਦਾ ਸਥਿਤੀ ਸਾਡੇ ਨਾਲ ਸਾਂਝੀ ਕੀਤੀ ਹੈ, ਬੇਹੱਦ ਚਿੰਤਾਜਨਕ ਹੈ, ਵਿਚਾਰ ਕਰਨ ਵਾਲੀ ਹੈ।
ਜੀ।
ਤਾਂ ਤੁਹਾਡੀ ਹੁਣ ਅਗਲੀ ਰਣਨੀਤੀ ਕੀ ਹੈ? ਜਿਵੇਂ ਤੁਸੀਂ ਦੱਸਿਆ ਵੀ 8 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਤਾਂ ਕੋਈ ਵੱਡਾ ਅਹਿਮ ਫੈਸਲਾ ਲਿਆ ਜਾ ਸਕਦਾ?
ਹਾਂਜੀ, ਜੇ ਇਹਦੇ ਤੇ ਮੰਨ ਕੇ ਚੱਲੋ ਵੀ ਸਰਕਾਰਾਂ ਨੇ, ਪੰਜਾਬ ਸਰਕਾਰ ਨੇ ਜਾਂ ਹਿਮਾਚਲ ਸਰਕਾਰ ਨੇ ਕੋਈ ਸਖਤ ਕਦਮ ਨਾ ਉਠਾਇਆ ਤਾਂ ਇਹ ਕਾਫਲਾ ਸਿੱਧਾ ਮਨਾਲੀ ਜਾਊਗਾ ਜੀ।
ਓਕੇ।
ਅਸੀਂ ਮਨਾਲੀ ਜਾ ਕੇ ਗੱਡੀਆਂ ਖੜੀਆਂ ਕਰ ਦੇਣੀਆਂ ਨੇ, ਉੱਥੇ ਅਸੀਂ ਆਪ ਬਹਿ ਜਾਂਗੇ ਅਤੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਭਾਈ ਸਾਨੂੰ ਜਿੰਨਾ ਕੁੱਟਣਾ ਤੁਸੀਂ ਕੁੱਟ ਲਓ, ਅਸੀਂ ਬੈਠੇ ਹਾਂ।
ਓਕੇ।
ਵੀ ਅੱਜ ਆਪਣੀ ਜਿਹੜੀ ਤੁਹਾਡੀ ਅੰਦਰ ਦਾ ਜਿਹੜਾ ਤੁਹਾਡਾ ਦਰਦ ਆ, ਦੁੱਖ ਆ, ਜੋ ਵੀ ਹੈ, ਤੁਸੀਂ ਅੱਜ ਆਪਣੇ ਅੰਦਰ ਦੀ ਭੜਾਸ ਕੱਢ ਲਓ, ਅਸੀਂ ਆ ਗਏ, ਅਸੀਂ ਆ ਬੈਠੇ ਆ, ਸਾਨੂੰ ਕੁੱਟੋ ਜਿੰਨਾ ਕੁੱਟ ਸਕਦੇ ਹੋ।
ਆ ਵੀ ਵਾਰ-ਵਾਰ ਇਹ ਇਹੋ ਜਿਹੇ ਮੰਦਭਾਗੇ ਇਨਸੀਡੈਂਟ ਆਉਣ ਨਾਲੋਂ ਮਤਲਬ ਤਾਂ ਇਹੀ ਤੁਹਾਡਾ ਮਤਲਬ ਕਹਿਣ ਦਾ ਮਤਲਬ ਆ ਵੀ ਇੱਕ ਵਾਰ 'ਚ ਜਾ ਕੇ ਇਸ ਕੰਮ ਦਾ ਕਿਨਾਰਾ ਕੀਤਾ ਜਾਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਜੀ ਬਿਲਕੁਲ ਸਰ।
ਜੀ ਚਲੋ, ਬਹੁਤ ਬਹੁਤ ਧੰਨਵਾਦ ਪੰਮਾ ਜੀ ਤੁਹਾਡਾ, ਤੁਸੀਂ ਸਾਨੂੰ ਟਾਈਮ ਦਿੱਤਾ।
ਤੇ ਮਾਨ ਸਾਹਿਬ, ਇੱਕ ਛੋਟੀ ਜਿਹੀ ਮੈਂ ਹੋਰ ਗੱਲ ਕਰਨੀ ਚਾਹੁੰਦਾ ਸੀਗਾ ਤੁਹਾਡੇ ਇਸ ਮਾਧਿਅਮ ਰਾਹੀਂ।
ਜੀ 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 ਜੀ।
ਜਦੋਂ ਦੀ ਸਾਡੇ ਪੰਜਾਬ ਸਰਕਾਰ ਦੇ ਵਿੱਚ ਮਾਨ ਸਰਕਾਰ ਬਣੀ ਆ, ਅਸੀਂ ਆਪਣੇ ਹੱਥੀਂ ਚੁਣੀ ਹੋਈ ਸਰਕਾਰ ਆ, ਸਾਡੀ ਆਪਣੀ ਸਰਕਾਰ ਆ, ਇਮਾਨਦਾਰ ਸਰਕਾਰ ਆ।
ਹਾਂਜੀ ਹਾਂਜੀ।
ਪਰ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਬੇਨਤੀ ਕਰੂੰਗਾ ਸੀਐਮ ਭਗਵੰਤ ਮਾਨ ਜੀ ਨੂੰ ਕਿ ਜਦੋਂ ਸਾਡੀ ਸਰਕਾਰ ਬਣੀ, ਅਸੀਂ ਲਗਾਤਾਰ ਆਜ਼ਾਦ Taxi ਯੂਨੀਅਨ ਇੱਕ ਮੀਟਿੰਗ ਦੀ ਮੰਗ ਕਰ ਰਹੇ ਹਾਂ ਸੀਐਮ ਸਾਹਿਬ ਦੇ ਨਾਲ, ਜਿਹਦੇ ਵਿੱਚ ਪ੍ਰਿੰਸੀਪਲ ਸੈਕਟਰੀ ਅਤੇ ਪ੍ਰਿੰਸੀਪਲ ਸੈਕਟਰੀ ਟਰਾਂਸਪੋਰਟ ਅਤੇ ਤਮਾਮ ਆਰਟੀਓ ਸਾਹਿਬ ਹੋਣੇ ਚਾਹੀਦੇ ਆ।
ਓਕੇ।
ਸੋ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਕਿ ਆਜ਼ਾਦ Taxi ਯੂਨੀਅਨ ਪੰਜਾਬ ਨੂੰ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਲਈ ਇੱਕ ਮੀਟਿੰਗ ਦਾ ਸਮਾਂ ਦਿੱਤਾ ਜਾਵੇ ਅਤੇ ਇਹਦੇ ਲਈ ਅਸੀਂ ਜਿਹੜੇ ਸਾਡੇ ਐਮਐਲਏ ਸਾਹਿਬਾਨ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ।
ਓਕੇ।
ਜੀ, ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਨੂੰ ਕਿ ਸਾਨੂੰ ਮੀਟਿੰਗ ਦਾ ਜਿਹੜਾ ਸਮਾਂ ਉਹ ਜ਼ਰੂਰ ਦਿੱਤਾ ਜਾਵੇ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਇਹਨਾਂ ਤੋਂ ਅਸੀਂ ਉਹਨਾਂ ਨੂੰ ਜਾਣੂ ਕਰਾ ਕੇ ਇਹਨਾਂ ਦੇ ਉੱਤੇ ਠੱਲ ਪਾ ਸਕੀਏ।
ਜੀ, ਠੱਲ ਪਾ ਸਕੀਏ। ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਜੀ।
ਸੋ ਇਹ ਸਨ ਜ਼ਿਲ੍ਹਾ ਪ੍ਰਧਾਨ ਪੰਮਾ ਬਬਨਪੁਰੀਆ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ।
ਬੜਾ ਖੁਲਾਸਾ ਕੀਤਾ ਹੈ ਤੇ ਮੈਂ ਦਰਸ਼ਕਾਂ ਨੂੰ ਵੀ ਕਹੂੰਗਾ, ਤੁਸੀਂ ਆਪਣੀ ਕੀਮਤੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕ ਅਕਸਰ ਆਪਣੇ ਪਰਿਵਾਰਾਂ ਦੇ ਨਾਲ ਹਿਮਾਚਲ ਜਾਂਦੇ ਰਹਿੰਦੇ ਨੇ, ਪਰ ਜੋ ਇਸ ਨੌਜਵਾਨ ਨੇ ਖੁਲਾਸਾ ਕੀਤਾ ਜਾਂ ਜ਼ਿਕਰ ਕੀਤਾ, ਉਹ ਬੇਹੱਦ ਚਿੰਤਾਜਨਕ ਹੈ, ਬੇਹੱਦ ਸੋਚ ਵਿਚਾਰ ਕਰਨ ਵਾਲਾ ਵੀ ਅਕਸਰ ਇਹੋ ਜਿਹੀਆਂ ਘਟਨਾਵਾਂ ਵਾਰ-ਵਾਰ ਕਿਉਂ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਕਿਤੇ ਨਾ ਕਿਤੇ ਇਹਨਾਂ ਘਟਨਾਵਾਂ ਨੂੰ ਠੱਲ ਪਾਉਣ ਦੇ ਵਿੱਚ ਨਾਕਾਮ ਸਾਬਤ ਹੁੰਦੀ ਨਜ਼ਰ ਆ ਰਹੀ ਹੈ। ਹੁਣ 8 ਤਰੀਕ ਨੂੰ ਮੀਟਿੰਗ ਹੈ ਦੁਬਾਰਾ ਆਜ਼ਾਦ Taxi ਯੂਨੀਅਨ ਦੀ ਤੇ ਦੇਖਣਾ ਹੋਵੇਗਾ ਵੀ ਕੀ ਰਣਨੀਤੀ ਘੜੀ ਜਾਂਦੀ ਹੈ, ਕੀ ਅਹਿਮ ਫੈਸਲੇ ਕੀਤੇ ਜਾਂਦੇ ਨੇ।